ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ, ਔਰ ਸਾਡੇ ਨਾਲ ਮੌਜੂਦ ਨੇ ਰਾਜੀਵ ਭਾਸਕਰ ਜੀ, ਸੀਨੀਅਰ ਪੱਤਰਕਾਰ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, welcome.
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਬਹੁਤ ਧੰਨਵਾਦ ਜੀ। ਭਾਸਕਰ ਸਾਹਿਬ, ਅਮਿਤ ਸ਼ਾਹ ਦੇ ਬਿਆਨ ਤੋਂ ਬਾਅਦ ਇਹ ਗੱਲ ਤਾਂ ਲਗਭਗ ਸਾਫ਼ ਹੋ ਗਈ ਕਿ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਮਝੌਤਾ ਹੋਏਗਾ, ਪਰ ਚਰਚਾਵਾਂ ਇਹ ਨੇ ਕਿ ਸਮਝੌਤਾ ਹੋ ਕਿਉਂ ਨਹੀਂ ਰਿਹਾ, ਅਨਾਉਂਸਮੈਂਟ ਹੋ ਕਿਉਂ ਨਹੀਂ ਰਹੀ। ਹਾਲਾਂਕਿ ਅਮਿਤ ਸ਼ਾਹ ਉਹਨਾਂ ਨੇ ਕਿਹਾ ਕਿ ਦੋ ਤਿੰਨ ਦਿਨ ਦੇ ਵਿੱਚ ਕੁਝ ਨਾ ਕੁਝ ਫੈਸਲਾ ਹੋਏਗਾ। ਹੁਣ ਸੂਤਰ ਇਹ ਦੱਸ ਰਹੇ ਨੇ, ਖਬਰਾਂ ਇਹ ਆ ਰਹੀਆਂ ਨੇ ਕਿ ਸਿਰਫ ਸੀਟਾਂ ਦੀ ਵੰਡ ਦਾ ਮਸਲਾ ਨਹੀਂ ਹੈ, ਅੱਠ ਪੰਜ ਜਾਂ ਸੱਤ ਛੇ ਦੀ ਵੰਡ ਦਾ ਮਸਲਾ ਨਹੀਂ ਹੈ, ਮਸਲਾ ਵੀਹ ਸੌ ਸਤਾਈ ਚ ਮੁੱਖ ਮੰਤਰੀ ਦੇ ਚਿਹਰੇ ਦਾ ਵੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵੱਡਾ ਵਰਗ ਹੈ ਜੋ ਇਹ ਮਹਿਸੂਸ ਕਰਦਾ ਹੈ ਕਿ ਕਿਤੇ bjp ਨਾਲ ਹੁਣ ਸਮਝੌਤਾ ਕੀਤਾ, ਅਕਾਲੀ ਦਲ ਨਾਲ ਵੀ ਉਹੀ ਹਾਲਾਤਾਂ ਦੇ ਵਿੱਚ ਉਸੇ ਤਰ੍ਹਾਂ ਦੀਆਂ ਸਥਿਤੀਆਂ ਨਾ ਬਣਨ ਜਿਸ ਤਰ੍ਹਾਂ ਦੀਆਂ ਹਰਿਆਣੇ 'ਚ ਵੇਖੀਆਂ, ਜਿਸ ਤਰ੍ਹਾਂ ਦੀਆਂ ਮਹਾਰਾਸ਼ਟਰ 'ਚ ਵੇਖੀਆਂ। ਇਹ ਜਿਹੜੀ ਚਿੰਤਾ ਹੈ ਇਹ ਵੀ ਬਰਕਰਾਰ ਹੈ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਦੇ ਵਿੱਚ, ਪਰ ਸੁਖਬੀਰ badal ਸਤਾਈ ਲਈ ਵੀ ਜ਼ਰੂਰ ਕੁਝ ਨਾ ਕੁਝ ਭਰੋਸਾ ਚਾਹੁੰਦੇ ਨੇ। ਅਗਰ ਅੱਠ ਪੰਜ ਜਾਂ ਸੱਤ ਛੇ ਦਾ ਸਮਝੌਤਾ ਹੁੰਦਾ ਹੈ, ਅਗਰ bjp ਅਕਾਲੀ ਦਲ ਨਾਲੋਂ ਵੱਧ ਸੀਟਾਂ ਜਿੱਤ ਜਾਂਦੀ ਹੈ, ਇਹਦਾ ਮਤਲਬ ਹੈ ਫਿਰ bjp punjab 'ਚ ਵੱਡਾ ਭਰਾ, ਤੇ ਫਿਰ ਸਤਾਈ 'ਚ ਅੱਗੇ ਵੱਡਾ ਭਰਾ ਲੱਗੇਗਾ ਜਾਂ ਛੋਟਾ ਭਰਾ, ਇਹਦੇ ਉੱਪਰ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਹੁਣੇ ਹੀ ਠੋਸ ਭਰੋਸਾ ਚਾਹੁੰਦਾ ਹੈ। ਸੋ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਸੁਨੀਲ ਜਾਖੜ ਕਈ ਵਾਰ ਖੇਤਰੀ ਪਾਰਟੀ ਨੂੰ ਤਕੜਾ ਕਰਨ ਦੀ ਗੱਲ ਕਰ ਚੁੱਕੇ ਨੇ, ਪਰ ਕੀ ਸੁਨੀਲ ਜਾਖੜ ਇਹ ਵਕਾਲਤ ਕਰਨਗੇ ਕਿ ਭਾਵੇਂ ਅਕਾਲੀ ਦਲ ਵੱਧ ਸੀਟਾਂ ਜਿੱਤੇ ਚੌਵੀ ਚ, ਭਾਵੇਂ bjp, ਮੁੱਖ ਮੰਤਰੀ ਦਾ ਚਿਹਰਾ ਸ਼੍ਰੋਮਣੀ ਅਕਾਲੀ ਦਲ 'ਚ ਹੀ ਆਏਗਾ ਸਤਾਈ ਚੋਂ ਗਠਬੰਧਨ ਦਾ? ਇਹ ਵੀ ਇੱਕ ਸਵਾਲ ਹੈ ਜਿਹਦੇ ਤੇ ਗੱਲ ਅੜੀ ਹੈ। ਹੋਰ ਬਹੁਤ ਸਾਰੇ ਸਵਾਲ ਨੇ। punjab 'ਚ congress ਦਾ ਕਈ ਐਮਪੀ bjp ਦੇ ਸੰਪਰਕ 'ਚ ਹੈ, ਕਈ aap ਦੇ ਸੰਪਰਕ 'ਚ ਹੈ, ਔਰ ਦਵਿੰਦਰ ਯਾਦਵ ਜਿਹੜੇ ਪਾਰਟੀ ਪ੍ਰਭਾਰੀ ਨੇ congress ਦੇ, ਉਹਨਾਂ ਦਾ ਬਿਆਨ ਮੀਡੀਆ ਦੇ ਵਿੱਚ ਨਸ਼ਰ ਹੋਇਆ ਕਿ ਪਾਰਟੀ ਸਰਵੇਖਣ ਜਿਹੜਾ ਅੰਦਰੂਨੀ ਸਰਵੇਖਣ ਪਾਰਟੀ ਨੇ ਕਰਾਇਆ ਉਹਦੇ ਆਧਾਰ ਤੇ ਚਿਹਰੇ ਐਲਾਨੇਗੀ। ਸੋ ਕਈ ਟਿਕਟਾਂ ਕੱਟੀਆਂ ਜਾਣਗੀਆਂ, ਕਈ ਸਿਟਿੰਗ ਐਮਪੀ ਇਧਰੋਂ ਉਧਰ ਕੀਤੇ ਜਾਣ ਦੀ ਚਰਚਾ ਹੈ ਔਰ ਕਈ ਨਾਂ ਰਿਜ਼ਰਵ 'ਚ ਹੈ। ਬਠਿੰਡਾ 'ਚੋਂ ਇੱਕ ਵਾਰੀ ਫੇਰ ਬੀਬੀ ਅਮ੍ਰਿਤਾ ਵੜਿੰਗ ਦਾ ਨਾਮ ਉਮੀਦਵਾਰ ਦੇ ਤੌਰ ਤੇ ਅੱਗੇ ਵਧਿਆ ਔਰ ਵਿਨੋਦ ਖੰਨਾ ਦੀ ਧਰਮ ਪਤਨੀ ਕਵਿਤਾ ਖੰਨਾ ਜਿਹੜੇ ਮਜ਼ਬੂਤ ਆਗੂ ਦੇ ਤੌਰ ਤੇ ਉੱਭਰੇ ਸੀ ਜਦੋਂ ਵਿਨੋਦ ਖੰਨਾ ਬਿਮਾਰ ਸੀ, ਔਰ ਲੋਕਾਂ ਦੇ ਵਿੱਚ ਉਹਨਾਂ ਨੇ ਵਿਨੋਦ ਖੰਨਾ ਦੀ ਬਿਮਾਰੀ ਦੇ ਸਮੇਂ ਵੀ ਲੋਕਾਂ ਦੇ ਵਿੱਚ ਉਹਨਾਂ ਦੇ ਸਾਰੇ ਕੰਮਾਂ ਨੂੰ, ਪ੍ਰੋਜੈਕਟਾਂ ਨੂੰ ਅੱਗੇ ਵਧਾਇਆ। ਸੋ ਕਵਿਤਾ ਖੰਨਾ ਦਾਅਵੇਦਾਰ ਤਾਂ ਨੇ ਟਿਕਟ ਦੇ, ਪਰ ਕੀ ਉਹ ਵੀ ਕਿਸੇ ਹੋਰ ਪਾਰਟੀ ਦੇ ਸੰਪਰਕ 'ਚ ਨੇ ਅਗਰ bjp ਨੇ ਇਸ ਵਾਰ ਉਹਨਾਂ ਦੀ ਥਾਂ ਡਰੋਨ ਦੇ ਰਾਹੀਂ ਕੋਈ ਕੈਂਡੀਡੇਟ ਉਤਾਰਿਆ? ਸੋ ਸਵਾਲ ਬਹੁਤ ਸਾਰੇ ਨੇ, ਇੱਕ ਇੱਕ ਕਰਕੇ ਸਾਰੇ ਸਵਾਲਾਂ ਤੇ ਜਾਵਾਂਗੇ। ਸੁਸ਼ੀਲ ਕੁਮਾਰ ਰਿੰਕੂ ਦਾ ਬਿਆਨ ਕੱਲ ਦਾ ਮੀਡੀਆ 'ਚ ਬੜਾ ਸੁਰਖੀਆਂ ਬਣਿਆ ਕਿ aap ਨੂੰ ਵੀ congress ਨਾਲ ਗੱਠਜੋੜ ਕਰ ਲੈਣਾ ਚਾਹੀਦਾ ਹੈ। ਸੁਸ਼ੀਲ ਕੁਮਾਰ ਰਿੰਕੂ ਨੂੰ ਇਹ ਗੱਲ ਕਿਉਂ ਕਹਿਣੀ ਪਈ?
ਇਹ ਵੀ ਸਵਾਲ ਬਹੁਤ ਵੱਡਾ, ਇੱਕ ਇੱਕ ਕਰਕੇ ਵਾਪਸ ਆਵਾਂਗੇ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਔਰ bjp ਦੇ ਸੰਭਾਵੀ ਗੱਠਜੋੜ ਤੇ ਸੀਟਾਂ ਦੀ ਵੰਡ ਤੇ ਸਤਾਈ ਦੇ ਫਾਰਮੂਲੇ ਤੇ ਜ਼ਰਾ ਚਾਨਣਾ ਪਾਇਓ।
ਜਿੱਥੇ ਤੱਕ ਅਕਾਲੀ ਦਲ ਔਰ ਭਾਜਪਾ ਦਾ ਗਠਬੰਧਨ ਹੈ, ਬਹੁਤ ਸਾਰੇ ਅਕਾਲੀ ਲੀਡਰਾਂ ਨਾਲ ਮੇਰੀ ਗੱਲ ਹੋਈ ਔਰ ਇਹ ਸਮਝੌਤਾ ਤਕਰੀਬਨ ਫਾਈਨਲ ਹੈ। ਕੱਲ ਜਦ ਅਮਿਤ ਸ਼ਾਹ ਉਹਨਾਂ ਇੱਕ ਟੀਵੀ ਚੈਨਲ ਤੇ ਕਹਿ ਰਹੇ ਸੀਗੇ ਕਿ ਅਸੀਂ ਇਸ ਸਮਝੌਤੇ ਦੇ ਪ੍ਰਤੀ, ਜਦ ਐਂਕਰ ਨੇ ਯਾਨੀ ਪੱਤਰਕਾਰ ਨੇ ਸਵਾਲ ਪੁੱਛਿਆ ਕਦੀ ਹਾਂ ਕਦੀ ਨਾ, ਤੇ ਇਹਦੇ ਉੱਤੇ ਅਮਿਤ ਸ਼ਾਹ ਉਹਨਾਂ ਥੋੜ੍ਹੇ ਜਿਹੇ ਨਾਰਾਜ਼ ਨਜ਼ਰ ਆਏ। ਉਹ ਕਹਿੰਦੇ ਨੇ ਹਾਂ ਨਾ ਦਾ ਤੇ ਕੋਈ ਸਵਾਲ ਹੀ ਨਹੀਂ ਹੁੰਦਾ, ਉਹਨਾਂ ਨੇ ਆਫਰ ਦਿੱਤੀ, ਅਸੀਂ ਕਾਊਂਟਰ ਆਫਰ ਦਿੱਤੀ, ਉਹ ਅਸੀਂ ਕਾਊਂਟਰ ਆਫਰ ਦਿੰਦੇ ਨੇ ਤੇ ਉਹ ਆਫਰ ਦਿੰਦੇ ਨੇ, ਯਾਨੀ ਆਫਰਾਂ ਦਾ ਕੰਮ ਚੱਲ ਰਿਹਾ। ਔਰ ਇਹ ਜਿਹੜੀ ਆਫਰ ਆਫਰ ਵਾਲਾ ਗੇਮ ਹੈ, ਮੈਨੂੰ ਇਹ ਲੱਗਦਾ ਹੈ ਕਿ ਅੱਠ ਪੰਜ ਤੇ ਜਾ ਕੇ ਟਿਕ ਗਿਆ ਹੈ। ਔਰ ਅੱਠ ਪੰਜ ਦੇ ਵਿੱਚ ਦੋ ਉਹ ਕਿਹੜੀ ਸੀਟਾਂ ਹੈਗੀਆਂ ਜਿਹਦੇ ਵਿੱਚ bjp ਦੀ ਮੰਗ ਹੈਗੀ ਹੈ ਕਿ ਉਹਨਾਂ ਨੂੰ ਦਿੱਤੀ ਜਾਏ। ਪਟਿਆਲਾ ਓਬਵੀਅਸ ਹੈ ਕਿਉਂਕਿ ਪਰਨੀਤ ਕੌਰ ਉਹਨਾਂ ਨੇ ਉੱਥੋਂ ਲੜਨਾ ਹੈ ਔਰ ਪਟਿਆਲਾ bjp ਦੇ ਖਾਤੇ ਦੇ ਵਿੱਚ ਜਾ ਰਹੀ ਹੈ ਔਰ congress ਨੂੰ, ਅਕਾਲੀ ਦਲ ਨੂੰ ਵੀ ਉਹਦੇ ਉੱਤੇ ਬਹੁਤਾ ਇਤਰਾਜ਼ ਨਹੀਂ ਹੈਗਾ। ਦੂਜੀ ਸੀਟ ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਵੀ ਲੁਧਿਆਣਾ ਵੀ ਹੋ ਸਕਦੀ ਹੈ, ਨਹੀਂ, ਉਹ ਜਲੰਧਰ ਸੀਟ ਹੈ ਜਿਹੜੀ ਐਤਕੀ bjp ਮੰਗ ਰਹੀ ਹੈ। ਕਿਉਂ ਮੰਗ ਰਹੀ ਹੈ, ਇਹਨੂੰ ਵੀ ਸਮਝਣ ਦੀ ਤੇ ਇੱਕ ਤਰੀਕੇ ਨਾਲ ਡੀਕੋਡ ਕਰਨ ਦੀ ਲੋੜ ਹੋਏਗੀ ਕਿ ਕਾਰਨ ਕੀ ਹੈ ਕਿ bjp ਜਲੰਧਰ ਸੀਟ ਦੇ ਉੱਤੇ ਇੰਨਾ ਤਵੱਜੋ ਕਿਉਂ ਦੇ ਰਹੀ ਹੈ, ਕਿਉਂਕਿ ਦੇਖਦੇ ਟਾਈਮ ਤੇ ਇਹ ਵੀ ਨਹੀਂ ਪਤਾ ਲੱਗਦਾ ਕਿ ਜਲੰਧਰ ਤੋਂ ਸਟਰੋਂਗ ਕੈਂਡੀਡੇਟ ਕਿਹੜਾ ਹੋ ਸਕਦਾ bjp ਦਾ। ਹੁਣ ਗੱਲ ਕਰੀਏ ਅਕਾਲੀ ਦਲ ਭਾਜਪਾ ਦੇ ਇਸ ਗਠਬੰਧਨ, ਜਦ ਕੱਲ ਕੋਰ ਕਮੇਟੀ ਦੀ meeting ਹੋਏਗੀ ਅਕਾਲੀ ਦਲ ਦੀ, ਉਹਦੇ ਵਿੱਚ ਕਿਸ ਤਰੀਕੇ ਦੀ ਗੱਲਾਂ ਉੱਠ ਉੱਠ ਉੱਠਣਗੀਆਂ। ਪਹਿਲੇ ਵੀ ਇਹ ਗੱਲ ਆਈ ਸੀਗੀ ਕਿ ਅਕਾਲੀ ਦਲ ਤਦ ਤੱਕ ਭਾਜਪਾ ਨਾਲ ਸਮਝੌਤਾ ਨਹੀਂ ਕਰ ਸਕਦਾ ਜਦ ਤੱਕ ਕਿ ਉਹਨਾਂ ਮੁੱਦਿਆਂ ਦੇ ਉੱਤੇ ਜਿਨ੍ਹਾਂ ਮੁੱਦਿਆਂ ਨੂੰ ਅਕਾਲੀ ਦਲ ਲੈ ਕੇ ਹਮੇਸ਼ਾ ਲੋਕਾਂ ਦੇ ਵਿੱਚ ਵਿਚਰਦਾ ਹੈ, ਖਾਸ ਕਰਕੇ ਉਹ ਪੰਥਕ ਮੁੱਦੇ, ਬੰਦੀ ਸਿੰਘਾਂ ਦੇ ਮੁੱਦੇ ਜਾਂ ਫਿਰ ਕਿਸਾਨੀ ਮੁੱਦੇ, ਉਹਨਾਂ ਮੁੱਦਿਆਂ ਦੇ ਉੱਤੇ ਭਾਜਪਾ ਨੇ ਹਜੇ ਤੱਕ ਕੋਈ ਪੋਜ਼ਿਟਿਵ ਰੁਖ, ਖਾਸ ਕਰਕੇ ਅਕਾਲੀ ਦਲ ਦੇ ਪੱਖ ਦੇ ਪੱਖ ਦੇ ਨਾਲ ਮੈਚ ਕਰਦਾ ਹੋਇਆ ਰੁਖ ਨਹੀਂ ਦਿੱਤਾ। ਇਹ ਗੱਲ ਕੱਲ ਅਕਾਲੀ ਦਲ ਦੀ ਕੋਰ ਕਮੇਟੀ ਦੀ meeting ਦੇ ਵਿੱਚ ਉੱਠੇਗਾ ਔਰ ਬਹੁਤ ਸਾਰੇ ਲੀਡਰਾਂ ਨਾਲ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ, ਮੇਰੀ ਗੱਲ ਹੋਈ ਹੈ, ਇਸ ਅਲਾਈਅੰਸ ਦੇ ਖਿਲਾਫਤ ਨਹੀਂ ਕਰਨਗੇ, ਲੇਕਿਨ bjp ਦਾ ਕੋਈ ਰੁਖ ਸਾਫ਼ ਨਾ ਕਰਨਾ ਔਰ ਖਾਸ ਕਰਕੇ ਅੰਦਰ ਖਾਤੇ ਬਿਨਾਂ ਬਿਨਾਂ ਜਿੱਦਾਂ ਕਹਿੰਦੇ ਆ ਨਾ punjabi ਦੇ ਵਿੱਚ, ਉਸੇ ਤਨਖਾਹ ਦੇ ਉੱਤੇ ਅਕਾਲੀ ਦਲ ਅਗਰ ਕੰਮ ਕਰਨ ਨੂੰ ਤਿਆਰ ਹੋ ਰਿਹਾ ਹੈ ਤੇ ਫਿਰ ਅੱਗੇ ਚੱਲ ਕੇ ਕੋਈ ਦੋ ਹਜ਼ਾਰ ਸਤਾਈ ਦਾ ਕੋਈ ਸਮਝੌਤਾ ਤੇ ਨਹੀਂ ਹੋ ਰਿਹਾ, ਜਿਹਦੇ ਕਰਕੇ ਹੁਣ ਇਸ ਸਮਝੌਤੇ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ। ਕਿਉਂਕਿ ਹਾਲਾਤ ਇਹ ਨੇ ਕਿ ਪੰਜ ਜਿਹੜੀ bjp ਸੀਟਾਂ ਲੜੇਗੀ, ਜੇ ਉਹਦੇ ਵਿੱਚ ਬਹੁਤੇ ਅਸੈਂਬਲੀ ਸੈਗਮੈਂਟਸ ਦੇ ਵਿੱਚ bjp ਅੱਗੇ ਰਹੀ ਤੇ ਅੱਗੇ ਚੱਲ ਕੇ ਅਸੈਂਬਲੀ ਇਲੈਕਸ਼ਨ ਦੇ ਵਿੱਚ ਵੀ ਜਿਹੜੀ ਤੁਸੀਂ ਗੱਲ dalla ਸਾਹਿਬ ਕਹਿ ਕੇ ਹਟੇ ਹੋ ਨਾ, ਵੱਡੇ ਭਰਾ ਵਾਲੀ ਭੂਮਿਕਾ, ਉਹ ਵੀ bjp ਦੀ ਅੱਗੇ ਚੱਲ ਕੇ ਮੰਗ ਹੋ ਸਕਦੀ ਹੈ। ਔਰ ਜਿੱਥੇ ਤੱਕ bjp ਦਾ ਖੇਤਰੀ ਪਾਰਟੀਆਂ ਦੇ ਵਿੱਚ ਜਿਹੜੇ ਜਿਹੜੇ ਵੀ ਸੂਬੇ ਦੇ ਵਿੱਚ ਅਲਾਈਅੰਸ ਹੋਇਆ, ਭਾਵੇਂ ਮਹਾਰਾਸ਼ਟਰ ਲੈ ਲਓ, ਹਰਿਆਣਾ ਤੇ ਤਾਜ਼ਾ ਤਾਜ਼ਾ ਐਗਜ਼ਾਮਪਲ ਹੈਗਾ ਜਦ ਜੇਜੇਪੀ ਦੇ ਨਾਲ ਮਿਲ ਕੇ ਸਰਕਾਰ ਬਣਾਈ ਔਰ ਲੋਕ ਸਭਾ ਇਲੈਕਸ਼ਨ ਤੋਂ ਪਹਿਲੇ ਇੱਕ ਵੀ ਸੀਟ ਦੇਣ ਤੋਂ ਇਨਕਾਰ ਕਰਤਾ। ਹਿਮਾਚਲ ਦੇ ਵਿੱਚ ਉਹ ਜਿਹੜੇ ਛੇ ਦਲ ਬਦਲੂ ਸੀਗੇ, ਯਾਨੀ congress ਦੇ ਜਿਹੜੇ ਛੇ ਐਮਐਲਏ bjp ਦੇ ਵਿੱਚ ਗਏ ਸੀ, ਉਹਨਾਂ ਨੂੰ ਤੇ ਇਹ ਤਵੱਜੋ ਦੇ ਰਹੇ ਨੇ ਕਿ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਛੇ ਨੂੰ ਛੇ ਨੂੰ ਉਤਾਰਨ ਦੀ ਗੱਲ ਚੱਲ ਰਹੀ ਹੈ। ਪਰ ਹਾਲਾਤ ਅਲਾਇੰਸ ਦੀ ਤਰਫ ਅੱਗੇ ਤੇ ਵਧ ਰਹੇ ਨੇ, ਪਰ ਪਾਰਟੀ ਦੇ ਵਿੱਚ, ਖਾਸ ਕਰਕੇ ਅਕਾਲੀ ਦਲ ਦੀ ਪਾਰਟੀ ਦੇ ਵਿੱਚ ਇੱਕ ਅਸੰਤੋਸ਼ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਅਗਰ ਅਸੀਂ ਬਿਨਾਂ ਕਿਸੇ ਪੋਜ਼ਿਟਿਵ ਰੁਖ ਤੋਂ ਇਹ ਅਲਾਇੰਸ ਕੀਤਾ ਤੇ ਅੱਗੇ ਚੱਲ ਕੇ ਸਾਡੀ ਪਾਰਟੀ ਦੀ ਹਾਲਤ ਉਹ ਸ਼ਿਵ ਸੈਨਾ ਵਰਗਾ ਨਾ ਹੋ ਗਈ ਹੋਏ, ਜਿੱਥੇ ਉਹ ਸ਼ਿਵ ਸੈਨਾ ਨੂੰ ਤੋੜ ਕੇ ਸ਼ਿੰਦੇ ਸਾਹਿਬ ਸ਼ਿੰਦੇ ਸਾਹਿਬ ਦੀ ਅੱਧੀ ਸੈਨਾ ਤੇ ਉੱਥੇ ਚਲੀ ਗਈ, ਔਰ ਅਜੀਤ ਪਵਾਰ ਐਨਸੀਪੀ ਦੇ ਨਾਲ ਜਿਸ ਤਰੀਕੇ ਨਾਲ ਕੀਤਾ ਔਰ ਹੁਣ ਹਰਿਆਣੇ ਦੇ ਵਿੱਚ ਜਿਸ ਤਰੀਕੇ ਨਾਲ ਕੀਤਾ। ਪਰ ਇਸ ਗੱਲ ਨੂੰ ਦਰਕਨਾਰੇ ਰੱਖਦੇ ਹੋਏ ਫਿਲਹਾਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਪੂਰੀ ਕੋਸ਼ਿਸ਼ ਕਰਨਗੇ ਕਿ ਇਹ ਸਮਝੌਤਾ ਅੱਗੇ ਵਧੇ, ਕਾਰਨ ਕਿ ਕੋਈ ਚਾਰਾ ਨਹੀਂ ਬਚਿਆ। ਚਾਰਾ ਨਾ ਬਚਣਾ ਯਾਨੀ ਦੋਨੋਂ ਪਾਰਟੀਆਂ ਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਇਕੱਲੇ ਇਲੈਕਸ਼ਨ ਲੜੇ ਤੇ ਸ਼ਾਇਦ ਸਾਨੂੰ ਇਸ ਅਲਾਇੰਸ ਦੇ ਨਾ ਹੋਣ ਦਾ ਨੁਕਸਾਨ, ਖਮਿਆਜ਼ਾ ਇਸ ਇਲੈਕਸ਼ਨ ਦੇ ਵਿੱਚ ਭੁਗਤਣਾ ਪੈ ਸਕਦਾ।
ਰਾਜੀਵ ਜੀ, ਬੜੀ ਦਿਲਚਸਪ ਤਰੀਕੇ ਦੇ ਨਾਲ ਤੁਸੀਂ ਸਾਰੀ ਗੱਲ ਸਮਝਾਈ ਹੈ। ਇਹ ਤਾਂ ਗੱਲ ਮੰਨਣ ਵਾਲੀ ਹੈ ਕਿ ਦੋਵੇਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਨੇ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਸ਼ੇਅਰ ਡਿੱਗਿਆ, ਲਗਭਗ ਅਠਾਰਾਂ ਪਰਸੈਂਟ ਤੇ ਆਇਆ, ਔਰ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਵੀ ਡਿੱਗਿਆ, ਔਰ ਦੋਵਾਂ ਪਾਰਟੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਤਿੰਨ ਸੀਟਾਂ ਔਰ bjp ਦੋ ਸੀਟਾਂ। ਇਹਦਾ ਮਤਲਬ ਹੈ ਦੋਵੇਂ ਪਾਰਟੀਆਂ ਮਹਿਸੂਸ ਕਰਦੀਆਂ ਨੇ ਜੇ ਅਸੀਂ ਇਕੱਲੇ ਲੜੇ ਤੇ ਅਸੀਂ ਪਛੜਾਂਗੇ। ਦੋ ਜ਼ਿਮਨੀ ਚੋਣਾਂ ਅਸੀਂ ਦੇਖੀਆਂ, ਸੰਗਰੂਰ ਦੀ ਵੀ ਦੇਖੀ ਜ਼ਿਮਨੀ ਚੋਣ, ਜਲੰਧਰ ਦੀ ਵੀ ਦੇਖੀ। ਜਲੰਧਰ 'ਚ ਵੀ bjp ਔਰ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਅੰਤ 'ਚ ਰਹੇ, ਤੀਸਰੇ ਚੌਥੇ ਨੰਬਰ ਤੇ ਰਹੇ। ਅਜਿਹੇ ਹਾਲਾਤਾਂ ਦੇ ਵਿੱਚ ਗੱਠਜੋੜ ਮਜਬੂਰੀ ਵੀ ਹੈ, ਪਰ ਇਸ ਗੱਠਜੋੜ ਦੇ ਪਿੱਛੇ ਦੋਨੇ ਪੋਲੀਟੀਕਲ ਪਾਰਟੀਆਂ ਦਾ ਇੱਕ ਆਪਣਾ ਏਜੰਡਾ ਵੀ ਹੈ। ਅਕਾਲੀ ਦਲ ਵੀ ਸੋਚ ਰਿਹਾ ਹੋਊਗਾ ਵੀ ਜੇ ਅਸੀਂ ਗੱਠਜੋੜ ਕਰਦੇ ਹਾਂ ਤੇ ਅਸੀਂ ਕਿੰਨੀਆਂ ਸੀਟਾਂ ਜਿੱਤਾਂਗੇ, ਔਰ ਜੇ ਗੱਠਜੋੜ ਨਹੀਂ ਕਰਦੇ ਤੇ ਅਸੀਂ ਕਿੱਥੇ ਖੜੇ ਹਾਂ। ਇਸੇ ਤਰ੍ਹਾਂ bjp ਵੀ ਹੈ। ਔਰ ਜਿੰਨੇ ਸਰਵੇਖਣ ਚੋਣਾਂ ਤੋਂ ਪਹਿਲਾਂ ਆਏ ਨੇ, ਚੋਣ ਜ਼ਾਬਤੇ ਤੋਂ ਪਹਿਲਾਂ ਜਿੰਨੇ ਸਰਵੇਖਣ ਆਏ ਨੇ, ਉਹਨਾਂ ਦੇ ਵਿੱਚ ਵੀ ਇਹ ਗੱਲ ਆਈ ਹੈ ਕਿ ਅਗਰ ਦੋਵੇਂ ਪਾਰਟੀਆਂ ਗੱਠਜੋੜ ਕਰਨ ਤੇ ਚੰਗਾ ਕਰ ਸਕਦੀਆਂ ਨੇ। ਪਰ ਸਤਾਈ ਦੀ ਗੱਲ ਕਿੰਨੀ ਅਹਿਮੀਅਤ ਵਾਲੀ ਹੈ, ਕਿਉਂਕਿ ਵੱਡੇ ਭਰਾ ਤੇ ਛੋਟੇ ਭਰਾ ਦਾ ਮਸਲਾ ਬਹੁਤ ਤੁਰਿਆ। ਪਹਿਲਾਂ ਅਕਾਲੀ ਦਲ ਦੀਆਂ ਪਾਰਲੀਮੈਂਟ ਦੀਆਂ ਸੀਟਾਂ ਜ਼ਿਆਦਾ ਹੁੰਦੀਆਂ ਸੀ, ਵਿਧਾਨ ਸਭਾ ਦੇ ਮੈਂਬਰ ਜ਼ਿਆਦਾ ਹੁੰਦੇ ਸੀ, ਤੇ ਅਕਾਲੀ ਦਲ ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਵੱਡਾ ਭਰਾ, ਜਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀ ਅਕਾਲੀ ਦਲ ਵੱਡੇ ਭਰਾ ਦੀ ਗੱਲ ਕਰਦਾ ਸੀ ਤੇ ਸਮਝ ਆਉਂਦਾ ਸੀ, ਕਿਉਂਕਿ ਬਾਦਲ ਸਾਹਿਬ ਬਹੁਤ ਸਿਆਣੀ ਉਮਰ ਦੇ ਸੀ। ਪਰ ਹੁਣ ਸੁਖਬੀਰ ਬਾਦਲ ਤਾਂ ਨਰਿੰਦਰ modi, ਅਮਿਤ ਸ਼ਾਹ ਤੋਂ ਛੋਟੇ ਨੇ, ਤੇ ਜੇ ਹੁਣ ਸੀਟਾਂ ਵੀ bjp ਵੱਧ ਲੈ ਗਈ, ਫਿਰ bjp ਵੀਹ ਸੌ ਸਤਾਈ ਚ ਮੁੱਖ ਮੰਤਰੀ ਦਾ ਦਾਅਵਾ ਤਾਂ ਕਰ ਸਕਦੀ ਹੈ। ਰਾਜੀਵ ਜੀ, ਇਹ ਚਿੰਤਾ ਕਿੱਡੀ ਵੱਡੀ ਹੈ ਕਿ ਗੱਠ ਸੀਟਾਂ ਦੀ ਵੰਡ ਅਸੀਂ ਉਸ ਤਰੀਕੇ ਨਾਲ ਕਰੀਏ, ਅਕਾਲੀ ਦਲ ਚਾਹੁੰਦਾ ਹੋਊਗਾ ਕਿ bjp ਸਾਡੇ ਨਾਲੋਂ ਵੱਧ ਲੋਕ ਸਭਾ ਨਾ ਜਿੱਤ ਸਕੇ।
ਵੈਸੇ ਤੇ ਗੱਲ ਜਿਹੜੀ ਤੁਸੀਂ ਕੀਤੀ ਹੈ, ਇਸ ਤਰੀਕੇ ਨਾਲ ਕਿਸੇ ਵੀ ਖੇਤਰੀ ਪਾਰਟੀ ਜਿਹੜੀ ਸਟਰੋਂਗ ਹੁੰਦੀ ਹੈ, ਉਹਨੂੰ ਇਸ ਤਰੀਕੇ ਨਾਲ ਹੀ ਗੱਲ ਕਰਨੀ ਚਾਹੀਦੀ ਹੈ ਕਿ ਅੱਗੇ ਚੱਲ ਕੇ ਇਹ ਸਾਡੇ ਉੱਤੇ ਨਾ ਚੜ੍ਹ ਜਾਣ। ਲੇਕਿਨ ਕੀ ਸੁਖਬੀਰ ਸਿੰਘ ਬਾਦਲ ਉਹਨਾਂ ਇਸ ਸਥਿਤੀ ਦੇ ਵਿੱਚ ਹੈਗੇ ਨੇ ਕਿ ਇਸ ਅਲਾਈਅੰਸ ਦੇ ਵਿੱਚ ਸਤਾਈ ਦੀ ਵੀ ਕੋਈ ਵਾਅਦੇ ਜਾਂ ਕੋਈ ਮੰਗ ਆਪਣੀ ਪੂਰੀ ਕਰਵਾ ਸਕਣ? ਉਹ ਤੇ ਇਹ ਵੀ ਮੰਗ ਪੂਰੀ ਨਹੀਂ ਕਰਵਾ ਸਕੇ ਕਿ ਉਹਨਾਂ ਮੁੱਦਿਆਂ ਦੇ ਉੱਤੇ ਘੱਟ ਤੋਂ ਘੱਟ ਕੋਈ ਅਨਾਉਂਸਮੈਂਟ ਹੀ ਕਰ ਦਿਓ, ਭਾਵੇਂ ਉਹਨੂੰ ਪੂਰੀ ਤੁਸੀਂ ਬਾਅਦ ਚੋਂ ਕਰਨਾ, ਪਰ bjp ਨੇ ਸਿਰੇ ਤੋਂ ਨਾ ਕਰਤੀ ਸੀ। ਹੁਣ ਜਦ ਗੱਲ ਅਸੀਂ ਸਤਾਈ ਦੀ ਕਰਦੇ ਹਾਂ ਨਾ, ਤੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਜਿਸ ਤਰ੍ਹਾਂ ਹੁਣ ਖਬਰਾਂ ਨਿਕਲ ਕੇ ਆ ਰਹੀਆਂ ਕਿ ਐਤਕੀ ਲੋਕ ਸਭਾ ਦੇ ਇਲੈਕਸ਼ਨ ਨਹੀਂ ਲੜਨਗੇ ਔਰ ਉਹ ਕੰਸੰਟਰੇਟ ਕਰਨਗੇ ਅਸੈਂਬਲੀ ਇਲੈਕਸ਼ਨਸ ਦੇ ਵਾਸਤੇ, ਔਰ ਲੰਬੀ ਸੀਟ ਉਹਨਾਂ ਨੇ ਆਲਰੇਡੀ ਆਪਣੇ ਵਾਸਤੇ ਮਾਰਕ ਕਰ ਲਈ ਹੈ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਕਨਸਟੀਚੁਐਂਸੀ ਸੀ, ਯਾਨੀ ਬਾਦਲਾਂ ਦੀ ਜੱਦੀ ਕਨਸਟੀਚੁਐਂਸੀ। ਉੱਥੋਂ ਵਿਧਾਨ ਸਭਾ ਇਲੈਕਸ਼ਨ ਐਤਕੀ ਸੁਖਬੀਰ ਸਿੰਘ ਬਾਦਲ ਉਹਨਾਂ ਉੱਥੋਂ ਲੜ ਸਕਦੇ ਨੇ, ਪਰ ਫਿਰੋਜ਼ਪੁਰ ਜਿੱਥੋਂ ਉਹ ਸਿਟਿੰਗ ਐਮਪੀ ਨੇ, ਉੱਥੋਂ ਉਹ ਇਲੈਕਸ਼ਨ ਨਹੀਂ ਲੜਨਗੇ। ਔਰ ਹਰਸਿਮਰਤ ਕੌਰ ਬਾਦਲ ਉਹਨਾਂ ਦਾ ਨਾਂ ਹੁਣ ਬਠਿੰਡੇ ਤੋਂ ਵਧਾਇਆ ਜਾ ਰਿਹਾ। ਖਡੂਰ ਸਾਹਿਬ ਤੋਂ ਭਾਵੇਂ ਪਰਿਵਾਰ ਦੇ ਹੀ ਵਿਅਕਤੀ ਨੇ, ਪਰ ਐਕਸਟੈਂਡਡ ਫੈਮਿਲੀ ਹੈਗੀ ਹੈ, ਯਾਨੀ ਆਦੇਸ਼ ਪ੍ਰਤਾਪ ਸਿੰਘ ਕੈਰੋ, ਉਹਨਾਂ ਦਾ ਨਾਂ ਫਿਲਹਾਲ ਚੱਲਦਾ ਪਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਉਹਨਾਂ ਫਿਰੋਜ਼ਪੁਰ ਤੋਂ ਨਹੀਂ ਲੜਨਗੇ ਤੇ ਕੌਣ ਲੜਨਗੇ? ਜਨਮੇਜਾ ਸਿੰਘ ਸੇਖੋਂ ਜਾਂ ਫਿਰ ਕੋਈ ਨਵਾਂ ਲੀਡਰ ਪੈਦਾ ਕੀਤਾ ਜਾ ਸਕਦਾ ਹੈ। ਫਰੀਦਕੋਟ ਤੋਂ ਪਿਛਲੀ ਵਾਰ ਰਾਨੀਕੇ ਸਾਹਿਬ ਨੇ ਇਲੈਕਸ਼ਨ ਲੜੇ ਸੀ, ਐਤਕੀ ਕੋਈ ਨਵਾਂ ਕੈਂਡੀਡੇਟ ਦੇਣਾ ਪਏਗਾ ਕਿਉਂਕਿ ਉੱਥੇ ਰਾਨੀਕੇ ਸਾਹਿਬ ਦੀ ਕੋਈ ਬਹੁਤ ਵਧੀਆ ਪਰਫਾਰਮੈਂਸ ਨਹੀਂ ਸੀਗੀ। ਔਰ ਬਾਕੀ ਜਿਹੜੀ ਕਨਸਟੀਚੁਐਂਸੀਜ਼ ਬਚੀ ਹੈ, ਪਟਿਆਲੇ ਤੇ ਆਲਰੇਡੀ bjp ਦੇ ਖਾਤੇ ਵਿੱਚ ਜਾ ਚੁੱਕੀ ਹੈ, ਲੁਧਿਆਣੇ ਦੇ ਵਿੱਚ ਮਨਪ੍ਰੀਤ ਸਿੰਘ ਅਯਾਲੀ ਸਭ ਤੋਂ ਵਧੀਆ ਕੈਂਡੀਡੇਟ ਵਜੋਂ ਉੱਭਰ ਕੇ ਆ ਰਹੇ ਨੇ, ਪਰ ਉਹਨਾਂ ਦੇ ਰਸਤੇ ਦੇ ਵਿੱਚ ਮਹੇਸ਼ ਇੰਦਰ ਸਿੰਘ ਹੋਣਾ ਰੋੜਾ ਜ਼ਰੂਰ ਅਟਕਾ ਰਹੇ ਨੇ। ਉਹ ਵੀ ਚਾਹੁੰਦੇ ਨੇ ਕਿ ਐਤਕੀ ਲੁਧਿਆਣੇ ਤੋਂ ਅਕਾਲੀ ਦਲ ਦੀ ਟਿਕਟ ਦੇ ਉੱਤੇ ਉਹ ਇਲੈਕਸ਼ਨ ਲੜਨ।
ਮਨਪ੍ਰੀਤ ਇਆਲੀ ਉਹਨਾਂ ਦੀ ਤੁਸੀਂ ਗੱਲ ਬੜੀ ਦਿਲਚਸਪ ਕੀਤੀ ਹੈ। ਮਨਪ੍ਰੀਤ ਇਆਲੀ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਇੱਕ ਟੈਲੀਵਿਜ਼ਨ ਚੈਨਲ ਤੇ ਬੋਲ ਰਹੇ ਸੀ ਭਾਸਕਰ ਸਾਹਿਬ, ਔਰ ਮਨਪ੍ਰੀਤ ਇਆਲੀ ਕਹਿੰਦੇ ਸੀ ਕਿ bjp ਨਾਲ ਫਿਰ ਅਸੀਂ ਗੱਲ ਅੱਗੇ ਤੋਰ ਸਕਦੇ ਹਾਂ ਜੇ bjp ਸਾਡੀਆਂ ਮੰਗਾਂ ਮੰਨੇ ਜਾਂ ਐਲਾਨ ਕਰੇ। ਤੇ ਹੁਣ ਜੇ ਅਕਾਲੀ bjp ਗੱਠਜੋੜ ਹੋ ਗਿਆ ਤੇ bjp ਔਰ ਅਕਾਲੀ ਦਲ ਮਨਪ੍ਰੀਤ ਬਾਦਲ ਨੂੰ ਚੋਣ ਲੜਨ ਨੂੰ ਕਹਿਣਗੇ, ਮਨਪ੍ਰੀਤ ਇਆਲੀ ਨੂੰ, ਤੇ ਕੀ ਮਨਪ੍ਰੀਤ ਇਆਲੀ ਉਹ ਆਪਣੀਆਂ ਕੀਤੀਆਂ ਗੱਲਾਂ ਭੁੱਲ ਜਾਣਗੇ? ਸਵਾਲ ਤਾਂ ਇਹ ਵੀ ਹੈ।
ਦੇਖੋ, ਮਨਪ੍ਰੀਤ ਅਯਾਲੀ ਤੋਂ ਇਲਾਵਾ ਕਈ ਇਸ ਤਰ੍ਹਾਂ ਦੇ ਅਕਾਲੀ ਲੀਡਰ ਹੈਗੇ ਨੇ ਜਿਹੜੇ ਕੱਲ ਕੱਲ ਕੋਰ ਕਮੇਟੀ ਦੀ meeting ਦੇ ਵਿੱਚ bjp ਦੇ ਨਾਲ ਕਿਸੇ ਬਿਨਾਂ ਕਿਸੇ ਵਾਅਦੇ ਜਾਂ ਬਿਨਾਂ ਕਿਸੇ ਉਹਨਾਂ ਸ਼ਰਤਾਂ ਦੇ ਹਿਸਾਬ ਨਾਲ ਅੱਗੇ ਅਗਰ ਅਲਾਈਅੰਸ ਕੀਤਾ ਜਾਂਦਾ ਤੇ ਇਹਦਾ ਵਿਰੋਧ ਹੋਏਗਾ। ਔਰ ਕੱਲ ਕੋਰ ਕਮੇਟੀ ਦੀ meeting ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਾਫੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਜੇ ਉਹ ਅਕਾਲੀ ਭਾਜਪਾ ਦੇ ਅਲਾਈਅੰਸ ਨੂੰ ਅੱਗੇ ਵਧਾਉਂਦੇ ਨੇ, ਤੇ ਉਹਨਾਂ ਗੱਲਾਂ ਦਾ ਜਵਾਬ ਉਹ ਆਪਣੀ ਹੀ ਲੀਡਰਸ਼ਿਪ ਨੂੰ ਕਿਉਂ ਦੇਣਗੇ ਜਾਂ ਕਿਸ ਤਰੀਕੇ ਨਾਲ ਦੇਣਗੇ ਕਿ ਅਸੀਂ ਇਸ ਅਲਾਈਅੰਸ ਨੂੰ ਇਸ ਕਰਕੇ ਅੱਗੇ ਵਧਾ ਰਹੇ ਹਾਂ? ਯਾਨੀ ਉਹ ਗੱਲਾਂ ਜਿਹੜੀ ਅੰਦਰ ਖਾਤੇ bjp ਦੇ ਨਾਲ ਹੋਈ ਹੈ, ਸ਼ਾਇਦ ਉਹ ਗੱਲਾਂ ਕੱਲ ਕੋਰ ਕਮੇਟੀ ਦੇ ਵਿੱਚ ਦੱਸੀਆਂ ਜਾਣ ਔਰ ਉਹਨਾਂ ਦੱਸੀਆਂ ਹੋਈ ਗੱਲਾਂ ਦੇ ਉੱਤੇ ਉਹ ਲੀਡਰਸ਼ਿਪ ਜਿਹੜੀ ਇਸ ਸਮਝੌਤੇ ਨੂੰ ਸ਼ਰਤਾਂ ਦੇ ਹਿਸਾਬ ਨਾਲ ਕਰਨਾ ਚਾਹੁੰਦੇ ਸੀ, ਉਹ ਕਿੰਨਾ ਕੁ ਕਨਵਿੰਸ ਹੁੰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੈ। ਔਰ ਮਨਪ੍ਰੀਤ ਅਯਾਲੀ ਵਾਲੀ ਗੱਲ ਤੁਸੀਂ ਬਿਲਕੁਲ ਠੀਕ ਹੈ, ਕਿਉਂਕਿ ਉਹ ਹਮੇਸ਼ਾ ਤੋਂ bjp ਦੇ ਨਾਲ ਅਲਾਇੰਸ ਦਾ ਵਿਰੋਧ ਕਰਦੇ ਸੀਗੇ। ਹੁਣ ਇਹਦੇ ਵਿੱਚ ਗੱਲਾਂ ਤੇ ਇਹ ਵੀ ਚੱਲਦੀਆਂ ਕਿ ਮਨਪ੍ਰੀਤ ਅਯਾਲੀ ਉਹਨਾਂ aam aadmi ਪਾਰਟੀ ਦੇ ਕੈਂਡੀਡੇਟ ਹੋ ਸਕਦੇ ਨੇ ਲੁਧਿਆਣੇ ਤੋਂ, ਜੇ ਐਦਾਂ ਹੁੰਦਾ ਹੈ। ਹਾਲਾਂਕਿ ਇਸ ਗੱਲ ਨੂੰ ਵੀ ਜਿਹੜੇ ਲੋਕ ਮਨਪ੍ਰੀਤ ਅਯਾਲੀ ਉਹਨਾਂ ਦੇ ਨਜ਼ਦੀਕੀ ਨੇ, ਉਹ ਇਸ ਗੱਲ ਨੂੰ ਰੂਲ ਆਊਟ ਕਰ ਰਹੇ ਨੇ ਕਿ ਮਨਪ੍ਰੀਤ ਅਯਾਲੀ ਉਹਨਾਂ ਕਿਤੇ ਨਹੀਂ ਜਾ ਰਹੇ। ਲੇਕਿਨ ਫਿਰ ਵੀ ਜਦ ਅਸੀਂ ਇਹ ਗੱਲ ਕਹਿੰਦੇ ਆ ਨਾ ਕਿ ਪੋਲਿਟਿਕਸ ਦੇ ਵਿੱਚ ਕਿਸੇ ਵੀ ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਤੇ ਕੱਲ ਨੂੰ ਕੌਣ ਕੈਂਡੀਡੇਟ ਕਿਹੜੀ ਪਾਰਟੀ ਤੋਂ ਇਲੈਕਸ਼ਨ ਲੜੇਗਾ, ਇਹਦਾ ਵੀ ਤੁਸੀਂ ਪੱਕੇ ਤੌਰ ਤੇ ਕੁਝ ਕਹਿ ਸਕੋ, ਇਹ ਵੀ ਹਜੇ ਫਿਲਹਾਲ ਮੁਸ਼ਕਿਲ ਹੈਗਾ, ਕਿਉਂਕਿ ਬਹੁਤ ਸਾਰੀ ਪੋਲੀਟੀਕਲ ਪਾਰਟੀਆਂ ਦੇ, ਜਦ ਅਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ ਤੇ ਨਾਲ ਦੇ ਨਾਲ congress ਦੀ ਗੱਲ ਕਰਨੀ ਚਾਹੀਦੀ ਹੈ ਕਿ congress ਦੇ ਘੱਟ ਤੋਂ ਘੱਟ ਦੋ ਜਾਂ ਤਿੰਨ ਐਮਪੀ, ਸਿਟਿੰਗ ਐਮਪੀ ਦੀ ਗੱਲ ਕਰ ਰਹੇ ਹਾਂ, ਛੇ ਰਹਿ ਗਏ, ਛੇ ਵਿੱਚੋਂ ਅੱਧੇ ਐਮਪੀ, ਉਹ ਵੀ ਹੋਰ ਪਾਰਟੀਆਂ ਦੇ ਨਾਲ ਟੱਚ 'ਚ ਹੈਗੇ ਨੇ। ਔਰ ਕੋਈ ਵੱਡੀ ਗੱਲ ਨਹੀਂ, ਉਹ ਭਾਵੇਂ ਪਾਰਲੀਮੈਂਟਰੀ ਇਲੈਕਸ਼ਨ ਲੜਨ, ਪਿੱਛੇ ਪਾਰਟੀ ਦਾ ਸਿੰਬਲ ਕੋਈ ਹੋਰ ਹੋ ਸਕਦਾ ਹੈ। ਔਰ ਖਾਸ ਕਰਕੇ ਤੁਹਾਡੇ ਲੁਧਿਆਣੇ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ ਇਹ ਗੱਲਾਂ ਬੜੀ ਪੁਰਜ਼ੋਰ ਤਰੀਕੇ ਨਾਲ ਅੱਗੇ ਵਧ ਰਹੀਆਂ। ਔਰ ਦੂਜੇ ਪਾਸੇ ਜੇ ਗੱਲ ਕਰੀਏ ਹੁਸ਼ਿਆਰ ਗੁਰਦਾਸਪੁਰ ਦੀ, ਗੁਰਦਾਸਪੁਰ ਦੇ ਵਿੱਚ bjp ਕਵਿਤਾ ਖੰਨਾ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਪਰ ਇਹ ਵੀ ਗੱਲਾਂ ਨਾਲ ਦੇ ਨਾਲ ਚੱਲ ਰਹੀ ਹੈ ਕਿ ਕਵਿਤਾ ਖੰਨਾ ਉਹਨਾਂ ਨੂੰ ਅਗਰ ਟਿਕਟ ਨਹੀਂ ਮਿਲੀ ਤੇ ਹੋ ਸਕਦਾ ਉਹ aam aadmi ਪਾਰਟੀ ਜੁਆਇਨ ਕਰਨ ਤੋਂ ਬਾਅਦ ਗੁਰਦਾਸਪੁਰ ਤੋਂ aam aadmi ਪਾਰਟੀ ਦੀ ਟਿਕਟ ਦੇ ਉੱਤੇ ਇਲੈਕਸ਼ਨ ਲੜਨ, ਕਿਉਂਕਿ aam aadmi ਪਾਰਟੀ ਦੇ ਹੀ ਸੂਤਰ ਨੇ ਮੈਨੂੰ ਕਨਫਰਮ ਕੀਤਾ ਹੈ ਕਿ ਕਵਿਤਾ ਖੰਨਾ ਦੇ ਨਾਲ ਉਹਨਾਂ ਦੀ ਗੱਲਬਾਤ ਅੱਗੇ ਵਧ ਰਹੀ ਹੈ।
ਦੇਖੋ, ਕਵਿਤਾ ਖੰਨਾ ਜੀ ਦਾ ਬਹੁਤ ਸਤਿਕਾਰ ਹੈ ਹਲਕੇ ਦੇ ਵਿੱਚ ਔਰ ਲੋਕਾਂ ਦੀ ਸੇਵਾ ਦੇ ਲਈ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਵਿਨੋਦ ਖੰਨਾ ਹੋਣੀ ਜਦੋਂ ਬਿਮਾਰ ਸੀ ਉਦੋਂ ਵੀ ਉਹ ਬਹੁਤ ਸਰਗਰਮ ਰਹੇ ਔਰ ਪਿਛਲੀ ਵਾਰ ਵੀ ਜਦੋਂ ਜ਼ਿਮਨੀ ਚੋਣ ਹੋਈ ਉਦੋਂ ਵੀ ਕਵਿਤਾ ਖੰਨਾ ਉਹਨਾਂ ਦਾ ਨਾਮ ਅੱਗੇ ਆਇਆ, ਪਿਛਲੀ ਵਾਰੀ ਵੀ ਕਵਿਤਾ ਖੰਨਾ ਉਹਨਾਂ ਦਾ ਨਾਮ ਅੱਗੇ ਆਇਆ। ਸੋ ਅਗਰ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ ਟਿਕਟ ਤੇ ਕੋਈ ਵੱਡੀ ਗੱਲ ਨਹੀਂ, ਉਹ ਵੀ ਸੇਵਾ ਕਰਨ ਦੀ ਆਪਣੀ ਜਿਹੜੀ ਜਿਹੜਾ ਟੀਚਾ ਹੈ ਉਹ ਕਿਸੇ ਹੋਰ ਪਾਰਟੀ ਨਾਲ ਜੋੜਨ। ਡੈਮੋਕ੍ਰੇਸੀ 'ਚ ਸਭ ਨੂੰ ਹੱਕ ਹੈ, ਉਹ ਕਿਸੇ ਵੀ ਪਾਰਟੀ 'ਚ ਕਦੋਂ ਵੀ ਆ ਜਾ ਸਕਦਾ ਹੈ। ਰਜੀਵ ਜੀ, ਇਹਦਾ ਮਤਲਬ ਹੈ ਜਿਹੜੀ ਕੱਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੈ ਉਹ ਫੈਸਲਾ ਕੁਨ ਹੋ ਸਕਦੀ ਹੈ ਕਿ ਵੀਹ ਸੌ ਚੌਵੀ ਦੇ ਨਾਲ ਨਾਲ ਵੀਹ ਸੌ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਆਪਣਾ ਭਵਿੱਖ ਕਿਵੇਂ ਵੇਖ ਰਿਹਾ ਹੈ। ਪਰ ਮੈਂ ਇੱਕ ਗੱਲ ਹੋਰ ਬੜੀ ਸਾਫ਼ ਗੋਈ ਨਾਲ ਕਰਨਾ ਚਾਹੂੰਗਾ ਕਿ ਸੁਨੀਲ ਜਾਖੜ, captain amrinder ਔਰ congress ਤੋਂ ਗਏ ਕਈ ਲੀਡਰ, ਅਗਰ ਅਕਾਲੀ bjp ਗੱਠਜੋੜ ਹੁੰਦਾ ਹੈ ਤੇ ਫਿਰ ਇਹ ਆਪਸ 'ਚ ਤਾਲਮੇਲ ਨਾਲ ਅੱਗੇ ਵੱਧ ਸਕਣਗੇ, ਕਿਉਂਕਿ ਬਹੁਤ ਸਾਰੇ ਕਾਂਗਰਸੀ ਨੇ, ਸੁਖਬੀਰ badal ਔਰ ਜਾਖੜ ਦੇ ਵਿੱਚ ਵੀ ਸਿਆਸੀ ਤਣਾ ਤਣੀ ਅਸੀਂ ਖੂਬ ਦੇਖੀ ਹੈ ਪਹਿਲਾਂ।
ਦੇਖੋ, ਅਗਰ ਅਕਾਲੀ ਦਲ ਔਰ ਭਾਜਪਾ ਦਾ ਅਲਾਇੰਸ ਹੁੰਦਾ, ਤੁਸੀਂ ਇਹ ਮੰਨ ਕੇ ਚੱਲੋ ਕਿ bjp ਅੱਗੇ ਤੋਂ ਅਕਾਲੀ ਦਲ ਦੇ ਨਾਲ ਬਤੌਰ ਸੈਕੰਡ ਫਿਡਲ ਕੰਮ ਨਹੀਂ ਕਰ ਸਕਦੀ, ਔਰ ਇਹ ਗੱਲ ਅਕਾਲੀ ਦਲ ਦੇ ਪ੍ਰਧਾਨ ਨੂੰ ਵੀ ਪਤਾ ਹੈ। ਪਰ ਹੁਣ ਹੋਂਦ ਦਾ ਸਵਾਲ ਹੈ, ਜੇ ਅਕਾਲੀ ਦਲ ਇਕੱਲੇ ਇਲੈਕਸ਼ਨ ਲੜਦਾ ਔਰ ਇੱਕ ਵੀ ਸੀਟ ਨਹੀਂ ਜਿੱਤ ਪਾਉਂਦਾ ਤੇ ਫਿਰ ਅੱਗੇ ਸਤਾਈ ਦੇ ਅਲਾਇੰਸ ਨੂੰ ਤਾਂ ਭੁੱਲ ਜਾਓ। ਲੇਕਿਨ ਜੇ bjp ਅਕਾਲੀ ਦਲ ਤੋਂ ਅਲੱਗ ਹੋ ਕੇ ਇਕੱਲੇ ਇਲੈਕਸ਼ਨ ਲੜਦੀ ਹੈ ਔਰ ਉਹ ਕੁਝ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਉਦਾਂ ਵੀ ਅਕਾਲੀ ਦਲ ਦਾ ਪੱਤਾ ਸਾਫ਼ ਹੋ ਜਾਏਗਾ। ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਔਰ ਮੈਨੂੰ ਲੱਗਦਾ ਹੈ ਇਸ ਤਰੀਕੇ ਨਾਲ ਹੀ ਉਹ ਆਪਣੀ ਗੱਲਾਂ ਨੂੰ ਅੱਗੇ ਵਧਾ ਰਹੇ ਨੇ ਔਰ ਇਹ ਇੱਕ ਬੜਾ ਇੱਕ ਖਤਰਨਾਕ ਮੋੜ ਹੈ ਅਕਾਲੀ ਭਾਜਪਾ ਦੇ ਅਲਾਇੰਸ ਦੇ ਵਿੱਚ। ਜੇ ਇਸ ਸਾਂਝ ਨੂੰ ਅੱਗੇ ਵਧਾ ਕੇ ਚਲਿਆ ਗਿਆ ਤੇ ਫਿਰ ਤੇ ਠੀਕ ਹੈ, ਲੇਕਿਨ ਸਤਾਈ ਦੀ ਗਰੰਟੀਆਂ ਅਗਰ ਤੁਸੀਂ ਕਹੋ ਕਿ bjp ਅਕਾਲੀ ਦਲ ਨੂੰ ਦੇਗੀ ਵੀ ਤੁਸੀਂ ਰਹੋਗੇ, ਤੁਸੀਂ ਵੱਡੇ ਭਰਾ ਰਹੋਗੇ, ਮੈਨੂੰ ਲੱਗਦਾ ਨਹੀਂ ਕਿ ਭਾਜਪਾ ਇਸ ਮੂਡ ਦੇ ਵਿੱਚ ਹੈਗੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਗਰੰਟੀ, modi ਦੀ ਗਰੰਟੀ ਤੁਸੀਂ ਸੁਣਿਆ ਹੋਏਗਾ ਅੱਜਕੱਲ੍ਹ ਬੜਾ, ਐਦਾਂ ਦੀ ਗਰੰਟੀ ਅਕਾਲੀ ਦਲ ਨੂੰ ਦਿੱਤੀ ਹੋਏਗੀ ਨਹੀਂ ਦਿੱਤੀ ਹੋਏਗੀ, ਇਹ ਕਹਿਣਾ ਬਹੁਤ ਮੁਸ਼ਕਿਲ ਹੈ।
ਪਰ ਜੀ
ਮੈਨੂੰ ਤੇ ਉਮੀਦ ਹੈ ਕਿ ਐਦਾਂ ਦੀ ਕੋਈ ਗਰੰਟੀ bjp ਨੇ ਨਹੀਂ ਦਿੱਤੀ ਹੋਏਗੀ ਔਰ ਇਸ ਤਰੀਕੇ ਨਾਲ ਜੇ ਗੱਲ ਅੱਗੇ ਵਧਦੀ ਹੈ। ਹੁਣ ਸਤਾਈ ਦੀ ਗੱਲ ਕਰ ਰਹੇ ਹਾਂ ਆਪਾਂ, ਸਤਾਈ ਦੇ ਬਾਰੇ 'ਚ ਇਹ ਵੀ ਗੱਲ ਚੱਲ ਰਹੀ ਹੈ ਵਨ ਨੇਸ਼ਨ ਵਨ ਪੋਲ ਦੀ। ਜੇ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਅਸੈਂਬਲੀ ਇਲੈਕਸ਼ਨ ਹੁੰਦੇ ਵੀ ਹੈ, ਜੇ ਵਨ ਨੇਸ਼ਨ ਵਨ ਪੋਲ ਵਾਲੀ ਗੱਲ ਅੱਗੇ ਤੁਰੀ ਤੇ ਉਹ ਇਲੈਕਸ਼ਨ ਦੋ ਸਾਲ ਵਾਸਤੇ ਹੋਣਗੇ, ਕਿਉਂਕਿ ਦੋ ਹਜ਼ਾਰ ਉਨੱਤੀ ਦੇ ਵਿੱਚ ਵਨ ਨੇਸ਼ਨ ਵਨ ਪੋਲ ਅਗਰ ਇੰਪਲੀਮੈਂਟ ਹੁੰਦਾ ਹੈ ਤੇ ਫਿਰ ਉਹ ਸਰਕਾਰ ਦੋ ਸਾਲਾਂ ਦੀ ਹੋਏਗੀ। ਔਰ ਅਗਰ ਪੰਜ ਸਾਲ ਵਾਸਤੇ bjp ਦੀ ਸਰਕਾਰ ਰਿਪੀਟ ਹੁੰਦੀ ਹੈ ਤੇ ਫਿਰ ਪੰਜਾਬ ਦੇ ਵਿੱਚ ਵੀ ਇਹਦੇ ਹਾਲਾਤ ਵੱਖਰੇ ਹੀ ਹੋਣਗੇ। ਉਹਨਾਂ ਦਿਨਾਂ ਦੇ ਵਿੱਚ ਪੰਜਾਬ ਪੱਖੀ ਕੋਈ ਵੱਡੇ ਫੈਸਲੇ ਲੈ ਕੇ bjp ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰੇਗੀ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਮੁੱਖ ਮੰਤਰੀ ਦੇ ਚਿਹਰੇ ਨਾਲ ਅੱਗੇ ਵਧਣਾ ਚਾਹੇਗੀ।
ਦੇਖੋ, ਇਹ ਤਾਂ ਹੁਣ ਵੀ ਸੰਕੇਤ ਇਹ ਤਾਂ ਹੈ ਕਿ bjp ਦਾ ਟਾਰਗੇਟ ਤਾਂ ਹੋਏਗਾ ਕਿ ਵੀਹ ਸੌ ਸਤਾਈ ਦੇ ਵਿੱਚ bjp ਦਾ ਪੰਜਾਬ 'ਚ ਮੁੱਖ ਮੰਤਰੀ ਬਣੇ, ਔਰ ਮੈਨੂੰ ਲੱਗਦਾ ਹੈ ਭਵਿੱਖ ਦੇ ਵਿੱਚ ਸਿਆਸਤ ਕਿੱਧਰ ਨੂੰ ਜਾਂਦੀ ਹੈ, ਸ਼੍ਰੋਮਣੀ ਅਕਾਲੀ ਦਲ ਔਰ bjp ਦਾ ਜੇ ਗੱਠਜੋੜ ਹੁੰਦਾ ਹੈ, ਇਹ ਤਾਂ ਭਵਿੱਖ ਦੇ ਵਿੱਚ ਹੀ ਸਾਨੂੰ ਪਤਾ ਲੱਗਣਾ ਹੈ। ਪਰ ਅੱਜ ਜਿਹੜੀਆਂ ਸਥਿਤੀਆਂ ਨੇ ਰਾਜੀਵ ਜੀ, ਅਗਰ ਅਸੀਂ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਜਿੰਨੀ ਲੋੜ ਅਕਾਲੀ ਦਲ ਨੂੰ ਗੱਠਜੋੜ ਕਰਨ ਦੀ ਹੈ, ਅਗਰ ਅਗਰ ਅਕਾਲੀ ਦਲ ਨੂੰ ਲੱਗਦਾ ਹੈ ਕਿ ਉਹ ਆਪਣੇ ਦਮ ਤੇ, ਅਗਰ ਅਸੀਂ ਪਿਛਲੀਆਂ ਦੋ ਚੋਣਾਂ ਦੇਖੀਏ ਤੇ ਬਹੁਤ ਪਿੱਛੇ ਰਿਹਾ, ਤੇ bjp ਨੂੰ ਵੀ ਤਾਂ ਲੋੜ ਹੈ ਨਾ। bjp ਦਾ ਵੀ ਇਸ ਵਕਤ ਪੋਲੀਟੀਕਲ ਤੌਰ ਤੇ ਅਕਾਲੀ ਦਲ ਬਿਨਾਂ ਨਹੀਂ ਸਰ ਰਿਹਾ, ਇਹ ਵੀ ਗੱਲ ਹੈ। ਸੋ ਲੋੜ bjp ਨੂੰ ਵੀ ਹੈ, ਲੋੜ ਅਕਾਲੀ ਦਲ ਨੂੰ ਵੀ ਹੈ, ਕਿ ਦੋਵੇਂ ਇਸ ਵਕਤ ਜਿਹੜੇ ਲੀਡਰ ਨੇ ਉਹ ਮੌਜੂਦਾ ਜ਼ਰੂਰਤਾਂ ਨੂੰ ਧਿਆਨ 'ਚ ਰੱਖ ਕੇ ਸਮਝੌਤੇ ਵੱਲ ਵਧ ਰਹੇ ਨੇ। ਜੇ ਵਧ ਰਹੇ ਨੇ, ਸਤਾਈ ਨੂੰ ਹਜੇ ਭੁੱਲੇ ਭੁੱਲ ਭੁੱਲ ਗਏ ਦੋਵੇਂ ਪਾਰਟੀਆਂ, ਜਾਂ ਲੁਕਾਉਣਾ ਚਾਹੁੰਦੇ ਨੇ ਸਤਾਈ ਨੂੰ, ਦਿਖਦਾ ਦੋਵਾਂ ਪਾਰਟੀਆਂ ਨੂੰ ਹੈ, ਜਾਂ ਅੱਖਾਂ ਬੰਦ ਕਰਨਾ ਚਾਹੁੰਦੇ ਨੇ ਵੀ ਸਤਾਈ ਦੀ ਹਜੇ ਆਪਾਂ ਗੱਲ ਨਾ ਕਰੀਏ, ਪਹਿਲਾਂ ਚੌਵੀ ਕੱਢੀਏ?
ਸਰਕਮਸਟੈਂਸ਼ੀਅਲ ਐਵੀਡੈਂਸਸ ਨੂੰ ਦੇਖੀਏ ਔਰ ਆਧਾਰ ਦੇਖੀਏ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਜੇ ਸਪੋਜ਼ ਅਕਾਲੀ ਦਲ bjp ਦੇ ਨਾਲ ਅਲਾਈਅੰਸ ਨਹੀਂ ਕਰਦਾ ਤੇ ਤੁਸੀਂ ਇਹ ਦੇਖੋ ਕਿ ਬਠਿੰਡਾ ਸੀਟ ਤੋਂ ਅਗਰ ਹਰਸਿਮਰਤ kaur badal ਉਹਨਾਂ ਲੜਦੀ ਹੈ ਬਿਨਾਂ bjp ਦੀ ਸਪੋਰਟ ਤੋਂ, ਕੀ ਉਹ ਜਿੱਤ ਪਾਣਗੇ? ਜਾਂ ਕੋਈ ਵੀ ਇੱਦਾਂ ਦੀ ਸੀਟ ਦੇਖ ਲਓ ਜਿਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਿਨਾਂ bjp ਦੀ ਸਪੋਰਟ ਤੋਂ ਅਕਾਲੀ ਦਲ ਉਹ ਸੀਟ ਜਿੱਤ ਸਕਦਾ ਹੈ। ਹਾਲਾਂਕਿ ਸਿਚੁਏਸ਼ਨ bjp ਦੀ ਵੀ ਇੱਦਾਂ ਦੀ ਹੈਗੀ ਹੈ, ਪਰ bjp ਦੇ ਕੇਸ ਦੇ ਵਿੱਚ ਹੁਣ ਪਿੰਡਾਂ ਦੇ ਵਿੱਚ bjp ਦਾ ਬਹੁਤਾ ਆਧਾਰ ਨਹੀਂ ਹੈ। ਇਹੀ ਵਜ੍ਹਾ ਹੈਗੀ ਹੈ ਕਿ bjp ਚਾਹੁੰਦੀ ਹੈ ਕਿ ਅਲਾਈਅੰਸ ਹੋਏ। ਕੀ ਪਿੰਡਾਂ ਦੇ ਵਿੱਚੋਂ ਵਾਕਈ ਅਕਾਲੀ ਦਲ ਦੇ ਨਾਲ ਅਲਾਈਅੰਸ ਕਰਨ ਤੋਂ ਬਾਅਦ bjp ਨੂੰ ਵੋਟ ਪੈਣਗੇ ਜਿਹੜੇ ਅਕਾਲੀ ਦਲ ਦੇ ਵੋਟ ਬੈਂਕ ਹੈਗੇ ਆ? ਔਰ ਕੀ ਉਹ ਅਕਾਲੀ ਦਲ ਤੋਂ ਵੀ ਤੇ ਨਹੀਂ ਦੂਰ ਚਲੇ ਜਾਣਗੇ? ਕਿਉਂਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ ਦੇ ਵਿੱਚ ਜਿਹੜਾ ਕੋਰ ਵੋਟ ਬੈਂਕ ਸੀ ਨਾ ਅਕਾਲੀ ਦਲ ਦਾ, ਉਹੀ ਅਕਾਲੀ ਦਲ ਤੋਂ ਅਲੱਗ ਹੋਇਆ ਸੀਗਾ, ਜਿਹਦੇ ਕਰਕੇ ਬਾਨਵੇਂ ਸੀਟਾਂ aam aadmi ਪਾਰਟੀ ਦੀ ਆਈ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਸਿਰਫ bjp ਦੇ ਨਾਲ ਅਲਾਈਅੰਸ ਕਰਨ ਤੋਂ ਬਾਅਦ bjp ਦੀ ਵੋਟਾਂ ਤੇ ਅਕਾਲੀ ਦਲ ਨੂੰ ਪੈ ਜਾਣਗੀਆਂ, ਅਕਾਲੀ ਦਲ ਦੀ ਵੋਟਾਂ bjp ਨੂੰ ਪੈਣਗੀਆਂ, ਇਹਦੇ ਉੱਤੇ ਵੀ ਇੱਕ ਸਵਾਲ ਹੈ। ਤਾਂ ਹੀ ਕਰਕੇ ਹੁਣ bjp ਆਪਣੀ ਸ਼ਰਤਾਂ ਦੇ ਉੱਤੇ ਇਹ ਅਲਾਈਅੰਸ ਕਰਨਾ ਚਾਹੁੰਦੀ ਹੈ। ਔਰ ਜਿਹੜੀ ਗੱਲ ਆਪਾਂ ਸ਼ਰਤਾਂ ਦੀ ਕਰ ਰਹੇ ਹਾਂ, ਉਹਦੇ ਵਿੱਚ ਅਕਾਲੀ ਦਲ ਦੀ ਕਿਸੇ ਸ਼ਰਤ ਨੂੰ bjp ਨੇ ਮੰਨਿਆ ਹੋਏ ਹਜੇ ਤੱਕ ਸਾਹਮਣੇ ਨਹੀਂ ਆਇਆ। ਔਰ ਇਹੀ ਇੱਕ ਵਜ੍ਹਾ ਹੈ ਕਿ ਜਦ ਕੱਲ ਕੋਰ ਕਮੇਟੀ ਦੀ meeting ਦੇ ਵਿੱਚ ਇਸ ਅਲਾਈਅੰਸ ਨੂੰ ਅੱਗੇ ਵਧਾਉਣ ਦੀ ਗੱਲਾਂ ਸੁਖਬੀਰ ਸਿੰਘ badal ਉਹਨਾਂ ਕਰਨਗੇ ਤੇ ਬਹੁਤ ਸਾਰੇ ਲੀਡਰ ਇਹਦਾ ਵਿਰੋਧ ਕਰ ਸਕਦੇ ਨੇ। ਔਰ ਇਸ ਤਰੀਕੇ ਦੀ ਸਾਨੂੰ ਵੀ ਕੰਸੋਲ ਲੱਗੀ ਹੈ ਕਿ ਜਿਹੜੇ ਵਿਰੋਧ ਕਰਨ ਵਾਲੇ ਲੀਡਰ ਹੋਣਗੇ ਉਹਦੇ ਵਿੱਚੋਂ ਮਨਪ੍ਰੀਤ ਅਯਾਲੀ ਵੀ ਹੋਣਗੇ, ਗੁਰਪ੍ਰਤਾਪ ਵਡਾਲਾ ਵੀ ਹੋਣਗੇ, ਔਰ ਉਹ ਝੋਂਦਾ ਕਮੇਟੀ ਦੇ ਉਹ ਤਮਾਮ ਜਿਹੜੇ ਸਦੱਸਿਆ ਸੀਗੇ ਉਹ ਵੀ ਇਹਦਾ ਵਿਰੋਧ ਕਰਨਗੇ, ਸਵਾਏ ਉਹਨਾਂ ਕੈਂਡੀਡੇਟਸ ਦੇ ਜਿਨ੍ਹਾਂ ਦੇ ਕੈਂਡੀਡੇਟ ਬਣਨ ਦੀ ਉਮੀਦ ਹੈ। ਬਾਕੀ ਸਾਰੀ ਲੀਡਰਸ਼ਿਪ bjp ਦੇ ਨਾਲ ਬਿਨਾਂ ਕਿਸੇ ਸ਼ਰਤ ਤੋਂ ਸਮਝੌਤਾ ਕਰਨ ਦੇ ਖਿਲਾਫ ਨਜ਼ਰ ਆਉਂਦੇ ਨੇ। ਪਰ ਇਸ ਇਸ ਰੋੜੇ ਤੋਂ ਇੱਕ ਤਰੀਕੇ ਨਾਲ ਵੀ ਸੁਖਬੀਰ ਸਿੰਘ badal ਨੂੰ ਅੱਗੇ ਲੰਘਣਾ ਹੋਵੇਗਾ, ਕਿਉਂਕਿ ਉਹ ਅਲਾਈਅੰਸ ਦਾ ਫੈਸਲਾ ਇੱਕ ਤਰੀਕੇ ਨਾਲ ਕਰ ਹੀ ਚੁੱਕੇ ਨੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਪਰ ਜਿਸ ਤਰ੍ਹਾਂ ਨਾਲ bjp ਦੀ ਰਣਨੀਤੀ ਰਹਿੰਦੀ ਹੈ, ਮੈਂ ਅਮਿਤ ਸ਼ਾਹ ਉਹਨਾਂ ਦਾ ਬਿਆਨ ਸੁਣਿਆ, ਉਹ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਐਨਡੀਏ ਦੇ ਸਾਡੇ ਸਾਰੇ ਭਾਈਵਾਲ ਨਾਲ ਰਹਿਣ। ਇਹਦਾ ਮਤਲਬ ਹੈ bjp ਕੁਝ ਨਾ ਕੁਝ ਗਰੰਟੀ ਦੇ ਸਕਦੀ ਹੈ ਅਕਾਲੀ ਦਲ ਨੂੰ ਮੁੱਦਿਆਂ ਤੇ ਅੱਗੇ ਵਧਣ ਦੀ। ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਮੁੱਦੇ ਅਕਾਲੀ ਦਲ ਚਾਹੁੰਦਾ ਹੈ ਉਹਨਾਂ ਤੇ ਕੋਈ ਗਰੰਟੀ ਦੇ ਸਕਦੀ ਹੈ। ਸੋ ਕੋਈ ਨਾ ਕੋਈ ਫਾਰਮੂਲਾ bjp ਨੇ ਵੀ ਜ਼ਰੂਰ ਕੱਢਿਆ ਹੋਣਾ ਹੈ, ਸੋ ਉਹਦਾ ਆਪਾਂ ਇੰਤਜ਼ਾਰ ਕਰਦੇ ਹਾਂ। ਕੱਲ ਦੀ ਬੈਠਕ ਬੜੀ ਮਹੱਤਵਪੂਰਨ ਹੈ, ਕੱਲ ਦੀ ਬੈਠਕ ਤੇ ਇੰਤਜ਼ਾਰ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਕਿਸੇ ਵੀ ਸੂਬੇ ਲਈ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਸਾਡੇ ਖੇਤਰੀ ਮੁੱਦਿਆਂ ਦੇ ਉੱਤੇ ਉਹ ਪਹਿਲ, ਉਹ ਲੜਾਈ ਲੜਨ, ਮੁੱਦਿਆਂ ਤੇ ਬਰਕਰਾਰ ਰਹਿਣ ਔਰ ਸਾਡਾ ਜਿਹੜਾ ਖੇਤਰਵਾਦ ਹੈ ਉਹਦਾ ਫੈਲਾਅ ਹੋਰ ਹੋਵੇ ਔਰ ਅਸੀਂ ਪੰਜਾਬ ਨੂੰ ਇੱਕ ਮਜ਼ਬੂਤ ਸੂਬੇ ਦੇ ਤੌਰ ਦੇ ਉੱਤੇ ਖੇਤਰ ਦੀਆਂ ਮੰਗਾਂ ਦੇ ਪੱਖੋਂ ਵੀ ਸਥਾਪਿਤ ਕਰਕੇ ਰੱਖੀਏ। ਹੁਣ ਮੈਂ congress ਵਾਲੇ ਪਾਸੇ ਆ ਜਾਂਦਾ। ਦਵਿੰਦਰ ਯਾਦਵ ਪ੍ਰਭਾਰੀ ਨੇ congress ਪਾਰਟੀ ਦੇ, ਉਹਨਾਂ ਦਾ ਬਿਆਨ ਮੀਡੀਆ 'ਚ ਸੁਰਖੀਆਂ ਬਣ ਰਿਹਾ। ਕਹਿੰਦੇ ਪਾਰਟੀ ਨੇ ਜਿਹੜਾ ਸਰਵੇਖਣ ਕਰਾਇਆ ਉਹ ਵੀ ਇੱਕ ਵੱਡਾ ਆਧਾਰ ਹੋਏਗਾ ਜਦੋਂ ਅਸੀਂ ਟਿਕਟਾਂ ਵੰਡਣੀਆਂ ਨੇ। ਉਹਨਾਂ ਦੇ ਬਿਆਨ ਦਾ ਇਸ਼ਾਰਾ ਕੀ ਹੈ ਕਿ ਹਾਈ ਕਮਾਂਡ ਆਪਣੀ ਮਰਜ਼ੀ ਨਾਲ ਟਿਕਟਾਂ ਦੇਵੇਗੀ, ਜਿਨ੍ਹਾਂ ਦੇ ਸਰਵੇਖਣ ਸਿਟਿੰਗ ਐਮਪੀ ਦੇ ਨਹੀਂ ਆਏ ਟਿਕਟਾਂ ਕੱਟ ਦਿੱਤੀਆਂ ਜਾਣਗੀਆਂ। ਚਰਨਜੀਤ ਚੰਨੀ ਔਰ ਅਮ੍ਰਿਤਾ ਵੜਿੰਗ ਦਾ ਨਾਮ ਬਹੁਤ ਪ੍ਰਭਾਵੀ ਹੋ ਕੇ ਚੱਲ ਰਿਹਾ ਹੈ ਔਰ ਰਾਜਾ ਵੜਿੰਗ ਉਹਨਾਂ ਦੀ ਥਾਂ ਤੇ ਅਮ੍ਰਿਤਾ ਵੜਿੰਗ, ਕਿਉਂਕਿ ਮਹਿਲਾਵਾਂ ਨੂੰ ਵੀ ਟਿਕਟਾਂ ਦੇਣੀਆਂ ਨੇ congress ਨੇ ਕੁਝ ਨਾ ਕੁਝ। ਉਸੇ ਤਰ੍ਹਾਂ ਬੀਬੀ ਕਵਿਤਾ ਖੰਨਾ ਮਹਿਲਾਵਾਂ ਦੇ ਖਾਤੇ 'ਚ ਭਾਵੇਂ bjp ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਆਪ ਹੈ, ਟਿਕਟਾਂ ਤਾਂ ਦੇਣੀਆਂ ਹੀ ਪੈਣਗੀਆਂ। ਸੋ ਇਹ ਵੀ ਜ਼ਿਕਰ ਕਰ ਲਈਏ, ਅਮ੍ਰਿਤਾ ਵੜਿੰਗ ਬਠਿੰਡਾ ਔਰ ਚਰਨਜੀਤ ਚੰਨੀ ਜਲੰਧਰ। ਚਰਨਜੀਤ ਚੰਨੀ ਜਲੰਧਰ ਤੋਂ ਇਲਾਵਾ ਕਿਤੇ ਹੋਰ ਵੀ ਸੋਚੇ ਜਾ ਸਕਦੇ ਨੇ। ਮਨੀਸ਼ ਤਿਵਾੜੀ ਔਰ ਰਵਨੀਤ ਬਿੱਟੂ ਦੀ ਅਦਲਾ ਬਦਲੀ ਫੇਰ ਚਰਚਾ 'ਚ ਹੈ ਔਰ ਲੁਧਿਆਣੇ 'ਚ ਅਖਬਾਰ ਇੱਕ ਲਿਖਦਾ ਹੈ ਕਿ ਰਿਜ਼ਰਵ ਕੈਂਡੀਡੇਟ ਦੇ ਤੌਰ ਤੇ ਭਾਰਤ ਭੂਸ਼ਣ ਆਸ਼ੂ। ਸੋ ਬੜੀਆਂ ਵਿਚਿੱਤਰ ਸਥਿਤੀਆਂ ਬਣਨਗੀਆਂ congress ਦੀ ਹਾਈ ਕਮਾਂਡ ਦੀ ਟਿਕਟ ਵੰਡ ਤੋਂ। ਮੈਨੂੰ ਲੱਗਦਾ ਉਹ ਲੀਡਰ, ਉਹ ਲੌਬੀ ਕਹੂੰਗਾ ਮੈਂ, ਉਹ ਲੌਬੀ ਜਿਹੜੀ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਚਰਨਜੀਤ ਚੰਨੀ ਉਹਨਾਂ ਨੂੰ ਬੈਕ ਕਰ ਰਹੀ ਸੀ, ਚਰਨਜੀਤ ਚੰਨੀ ਜੀ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਸੀ ਜਿਹੜੀ ਲੌਬੀ, ਉਹ ਹੁਣ ਸ਼ਾਇਦ ਚਰਨਜੀਤ ਚੰਨੀ ਜੀ ਦੇ ਨਾਲ ਨਹੀਂ ਖੜੀ। ਚਰਨਜੀਤ ਚੰਨੀ ਜੀ ਬੜੇ ਸਤਿਕਾਰਯੋਗ ਲੀਡਰ, ਪੰਜਾਬ ਦੇ ਸਾਬਕਾ ਮੁੱਖ ਮੰਤਰੀ। ਕਿਤੇ ਨਾ ਕਿਤੇ ਮੇਰਾ ਹੀ ਮੰਨਣਾ ਹੈ ਰਾਜੀਵ ਜੀ ਕਿ ਚਰਨਜੀਤ ਚੰਨੀ ਜੀ ਵੀ ਗੁੱਟਬਾਜ਼ੀ ਦੇ ਸ਼ਿਕਾਰ ਹੋਏ ਕਿਸੇ ਵੇਲੇ, ਪਰ ਹੁਣ ਟਿਕਟਾਂ ਦੀ ਵੰਡ 'ਚ ਕਿਵੇਂ ਸਥਿਤੀਆਂ ਵੇਖਦੇ ਹੋ?
ਦੇਖੋ, ਜਿੱਥੇ ਤੱਕ ਆਪਾਂ ਰਾਜਾ ਵੜਿੰਗ ਉਹਨਾਂ ਤੋਂ ਹੀ ਸ਼ੁਰੂ ਹੋਈ ਹੈ, ਬਠਿੰਡੇ ਤੋਂ ਉਹ ਆਪਣੀ ਪਤਨੀ ਦਾ ਨਾਂ ਲਗਾਤਾਰ ਅੱਗੇ ਵਧਾ ਰਹੇ ਨੇ ਔਰ ਇਹ ਵੀ ਗੱਲਾਂ ਸੁਣਨ ਵਿੱਚ ਮਿਲੀ ਕਿ ਉਹਨਾਂ ਦੀ ਪਤਨੀ ਨੂੰ ਹਾਈ ਕਮਾਨ ਨੇ ਨਾ ਕਰਤੀ ਸੀ ਔਰ ਕਿਹਾ ਸੀਗਾ ਜੇ ਇਲੈਕਸ਼ਨ ਲੜਨਾ ਚਾਹੁੰਦੇ ਹੋ ਤਾਂ ਰਾਜਾ ਵੜਿੰਗ ਜੀ ਤੁਸੀਂ ਖੁਦ ਆਓ। ਐਦਾਂ ਦਾ ਹੀ ਕੇਸ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਵੀ ਸੀਗਾ, ਉਹ ਵੀ ਆਪਣੀ ਧਰਮ ਪਤਨੀ ਨੂੰ ਗੁਰਦਾਸਪੁਰ ਤੋਂ ਲੜਾਉਣਾ ਚਾਹੁੰਦੇ ਸੀਗੇ, ਪਰ ਆਪਣੇ ਬਾਰੇ ਉਹ ਸਿਰੇ ਤੋਂ ਨਾ ਕਰਦੇ ਸੀਗੇ। ਔਰ ਸੁਖਜਿੰਦਰ ਸਿੰਘ ਰੰਧਾਵਾ ਵੀ ਪਿੱਛੇ ਪਿੱਛੇ ਜਾਂਦੇ ਸੀਗੇ ਔਰ ਸ਼ੁਰੂ ਦੇ ਵਿੱਚ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਵੀ ਬਾਰੇ 'ਚ ਇਹ ਗੱਲ ਚੱਲੀ ਸੀ ਕਿ ਉਹਨਾਂ ਦੇ ਨਾਲ ਗੱਲ ਹੋਈ ਸੀ ਬਕਾਇਦਾ ਕਿ ਉਹ ਬਹੁਤੇ ਇੰਟਰਸਟਿਡ ਨਹੀਂ ਸੀ ਕਿ ਲੋਕ ਸਭਾ ਇਲੈਕਸ਼ਨ ਤੋਂ, ਕਿਉਂਕਿ ਅਗਰ ਕੋਈ ਵੀ ਸੂਬੇ ਦਾ ਵੱਡਾ ਲੀਡਰ ਲੋਕ ਸਭਾ ਇਲੈਕਸ਼ਨ ਲੜਦਾ ਹੈ ਤੇ ਉਹਨੂੰ ਇਸ ਗੱਲ ਦਾ ਖਤਰਾ ਹੁੰਦਾ ਹੈ ਕਿ ਸੂਬੇ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਤੋਂ ਉਹ ਕਾਫੀ ਦੂਰ ਚਲਾ ਜਾਂਦਾ ਹੈ। ਹੁਣ ਅਗਰ ਇਨ ਪ੍ਰਿੰਸੀਪਲ ਇਦਾਂ ਦਾ ਫੈਸਲਾ ਲਿੱਤਾ ਗਿਆ ਕਿ ਸਾਰੇ ਵੱਡਿਆਂ ਨੂੰ ਇਲੈਕਸ਼ਨ ਲੜਾਉਣਾ ਹੋਏ ਤੇ ਫਿਰ ਇਹ ਫੈਸਲਾ ਉੱਤੋਂ ਆ ਸਕਦਾ ਹੈ। ਔਰ ਤੁਸੀਂ ਬਿਲਕੁਲ ਠੀਕ ਕਿਹਾ, ਰਵਨੀਤ ਬਿੱਟੂ ਹਾਲਾਂਕਿ ਪਹਿਲੇ ਉਹ ਲੁਧਿਆਣੇ ਦੇ ਵਿੱਚੋਂ ਰਿਪੀਟ ਕਰਨ ਵਾਸਤੇ ਆਪਣੇ ਕੈਂਡੀਡੇਚਰ ਨੂੰ ਬਹੁਤੇ ਇੰਟਰਸਟਿਡ ਨਹੀਂ ਲੱਗਦੇ ਸੀ, ਪਰ ਅੱਜ ਦੀ ਡੇਟ ਵਿੱਚ ਉਹ ਆਪਣੀ ਸੀਟ ਛੱਡਣਾ ਨਹੀਂ ਚਾਹੁੰਦੇ। ਔਰ ਜਿਨ੍ਹਾਂ ਲੋਕਾਂ ਦੀ ਅਸੀਂ ਗੱਲ ਕਰ ਰਹੇ ਹਾਂ, ਜਿਨ੍ਹਾਂ ਲੀਡਰਾਂ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਉਹ bjp ਦੇ ਵਿੱਚ ਵੀ, bjp ਦੇ ਨਾਲ ਵੀ ਟੱਚ 'ਚ ਹੈਗੇ ਨੇ, ਉਹਦੇ ਵਿੱਚ ਰਵਨੀਤ ਬਿੱਟੂ ਉਹਨਾਂ ਦਾ ਵੀ ਨਾਂ ਹੈ। ਔਰ ਦੂਜੇ ਪਾਸੇ ਮਨੀਸ਼ ਤਿਵਾੜੀ, ਮਨੀਸ਼ ਤਿਵਾੜੀ ਉਹਨਾਂ ਇੱਕ ਵਾਰ congress ਤੋਂ ਲੁਧਿਆਣਾ ਤੋਂ ਲੜਨ ਤੋਂ ਇਨਕਾਰ ਕਰ ਗਏ ਸੀ, ਕਹਿੰਦੇ ਦਰਦ ਹੁੰਦਾ ਪੇਟ 'ਚ ਜਾਂ ਉਹਨਾਂ ਦੀ ਤਬੀਅਤ ਖਰਾਬ ਸੀਗੀ, ਪਰ ਐਤਕੀ ਉਹ ਲੁਧਿਆਣਾ ਵਾਪਸ ਆਉਣਾ ਚਾਹੁੰਦੇ ਨੇ। ਉਹਨਾਂ ਨੂੰ ਵੀ ਅਨੰਦਪੁਰ ਸਾਹਿਬ ਤੋਂ ਆਪਣੀ ਜਿੱਤ ਕੋਈ ਬਹੁਤ ਜ਼ਿਆਦਾ ਐਸ਼ੋਰ ਨਹੀਂ ਲੱਗਦੀ। ਹੁਣ ਐਦਾਂ ਦੇ ਕੇਸ ਦੇ ਵਿੱਚ ਹਾਈਕਮਾਨ ਇਹ ਅਦਲਾ ਬਦਲੀ ਦੇ ਮੂਡ ਦੇ ਵਿੱਚ ਹੈ ਵੀ ਕਿ ਨਹੀਂ, ਕਿ ਆ ਨਵੇਂ ਕੈਂਡੀਡੇਟ ਨੂੰ ਉੱਥੋਂ ਉਤਾਰਿਆ ਜਾ ਸਕਦਾ ਹੈ। ਤੇ ਇਸ ਕਰਕੇ ਬਹੁਤ ਸਾਰੇ ਕੈਂਡੀਡੇਟ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ, ਉਹਨਾਂ ਨੂੰ ਅਗਰ ਆਪਣੀ ਪਾਰਟੀ ਤੋਂ ਟਿਕਟ ਨਹੀਂ ਮਿਲੀ ਤੇ ਉਹ ਦੂਜੀ ਪਾਰਟੀਆਂ ਦੇ ਵਿੱਚ ਜਾ ਸਕਦੇ ਨੇ। ਔਰ ਇਸ ਗੱਲ ਨੂੰ ਤੁਸੀਂ ਪੰਜ ਸੱਤ ਦਿਨ, ਜਾਂ ਸਾਡੇ ਮੁੱਖ ਮੰਤਰੀ ਕਹਿੰਦੇ ਨੇ ਕਿ ਪੰਜ ਦਿਨਾਂ ਦੇ ਵਿੱਚ ਅਸੀਂ ਆਪਣੇ ਬਾਕੀ ਕੈਂਡੀਡੇਟ ਵੀ ਐਲਾਨ ਦੇਣਗੇ, ਉਹ ਫੇਸ ਕਿਹੜੇ ਹੋਣਗੇ, ਉਹ ਚਿਹਰੇ ਕਿਹੜੇ ਹੋਣਗੇ, ਆਲਰੇਡੀ ਦਿੱਤੀ ਹੋਈ ਟਿਕਟਾਂ ਵੀ ਕੋਈ ਚੇਂਜ ਕੀਤੀ ਜਾਏਗੀ, ਇਸ ਗੱਲ ਤੋਂ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਔਰ ਜਿਹੜੀ ਗੱਲ ਅਸੀਂ ਕਹਿ ਰਹੇ ਸੀਗੇ ਕਿ congress ਔਰ ਜਿਹੜੇ aam aadmi ਪਾਰਟੀ ਦਾ ਅਲਾਈਅੰਸ ਹੋ ਸਕਦਾ ਹੈ, ਉਹਨੂੰ ਵੀ ਹਜੇ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਮੁੱਦੇ ਦੇ ਉੱਤੇ ਵੀ ਜਿਹੜੀ delhi ਤੋਂ ਖਬਰ ਨਿਕਲ ਕੇ ਆਈ ਹੈ ਕਿ ਹਜੇ ਵੀ ਗੱਲਬਾਤ ਚੱਲ ਰਹੀ ਹੈ। ਔਰ ਇਹੀ ਕਾਰਨ ਹੈ ਕਿ ਸੁਸ਼ੀਲ ਰਿੰਕੂ ਉਹਨਾਂ ਦੇ ਉਸ ਬਿਆਨ ਦਾ ਤੁਸੀਂ ਜ਼ਿਕਰ ਕੀਤਾ ਕਿ ਇਸ ਅਲਾਈਅੰਸ ਤੋਂ ਦੋਨੋਂ ਪੋਲੀਟੀਕਲ ਪਾਰਟੀ ਨੂੰ ਫਾਇਦਾ ਹੋ ਸਕਦਾ ਹੈ, ਔਰ ਉਹ ਵੀ ਖਾਸ ਕਰਕੇ ਤਦ ਜਦ ਅਕਾਲੀ ਦਲ ਔਰ ਭਾਜਪਾ ਦਾ ਅਲਾਈਅੰਸ ਹੋ ਜਾਂਦਾ।
ਬਿਲਕੁਲ ਠੀਕ ਹੈ। ਸੁਸ਼ੀਲ ਸੁਸ਼ੀਲ ਕੁਮਾਰ ਰਿੰਕੂ ਜੀ ਪੁਰਾਣੇ ਕਾਂਗਰਸੀ ਨੇ, ਸੋ ਉਹਨਾਂ ਦੇ ਮਨ ਦੇ ਵਿੱਚ ਇੱਕ ਵਾਰ ਫੇਰ ਇਹ ਪ੍ਰੇਮ ਜਾਗਿਆ ਕਿ ਅਗਰ congress ਔਰ ਆਪ ਇਕੱਠੇ ਹੋ ਜਾਣ, ਤੇ ਉਹਨਾਂ ਨੇ ਇਸੇ ਕਰਕੇ ਮੈਨੂੰ ਲੱਗਦਾ ਇਹ ਬਿਆਨ ਦਿੱਤਾ। ਹੁਣ ਅਖੀਰ ਦੇ ਵਿੱਚ ਚਾਰ ਪੰਜ ਮਿੰਟ ਦੇ ਰੂਪ ਦੇ ਵਿੱਚ ਚਾਰ ਪੰਜ ਮਿੰਟ ਦੀ ਗੱਲਬਾਤ ਹੋਰ ਮੈਂ ਅੱਗੇ ਵਧਾਉਂਗਾ। ਤੀਜੀ ਸੂਚੀ congress ਦੀ ਕਿਸੇ ਵੇਲੇ ਵੀ ਆ ਸਕਦੀ ਹੈ, ਅੱਜ ਵੀ ਆ ਸਕਦੀ ਹੈ, ਕੁਝ ਦੇਰ ਬਾਅਦ ਵੀ ਆ ਸਕਦੀ ਹੈ। ਅਗਰ ਮਨੀਸ਼ ਤਿਵਾੜੀ ਉਹਨਾਂ ਦਾ ਨਾਮ ਚੰਡੀਗੜ੍ਹ ਦੇ ਵਿੱਚ ਆ ਗਿਆ, ਇੱਕ ਤਾਂ ਗੱਲ ਸਾਫ਼ ਹੈ ਕਿ ਚੰਡੀਗੜ੍ਹ ਦੀ ਸੀਟ ਸੈਟਲ ਕਰ ਲਈ congress ਨੇ, ਫਿਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਇੱਕ ਨਵੇਂ ਉਮੀਦਵਾਰ ਦੀ ਲੋੜ ਪਏਗੀ। ਉਹਨਾਂ ਸਥਿਤੀਆਂ ਦੇ ਵਿੱਚ ਅਗਰ ਰਵਨੀਤ ਬਿੱਟੂ ਨੂੰ ਭੇਜ ਦਿੱਤਾ ਜਾਂਦਾ ਹੈ ਸ਼੍ਰੀ ਅਨੰਦਪੁਰ ਸਾਹਿਬ, ਤੇ ਫਿਰ ਭਾਰਤ ਭੂਸ਼ਣ ਆਸ਼ੂ ਵੀ ਲੁਧਿਆਣੇ 'ਚ ਦਾਅਵੇਦਾਰ ਬਣ ਸਕਦੇ ਨੇ। ਦੇਖੋ, ਮਨੀਸ਼ ਤਿਵਾੜੀ ਜੀ ਇੱਕੋ ਇੱਕ ਹਿੰਦੂ ਭਾਈਚਾਰੇ ਦਾ ਚਿਹਰਾ ਨਹੀਂ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਮੈਂਬਰ ਪਾਰਲੀਮੈਂਟ ਨੇ congress 'ਚ। ਹਾਲਾਂਕਿ ਹੁਣ ਸੁਸ਼ੀਲ ਕੁਮਾਰ ਰਿੰਕੂ ਜੀ ਵੀ ਆ ਗਏ, ਪਰ ਫਿਰ congress ਪਾਰਟੀ ਭਾਰਤ ਭੂਸ਼ਣ ਆਸ਼ੂ ਨੂੰ ਮਨੀਸ਼ ਤਿਵਾੜੀ ਜੀ ਦੇ ਕਮੀ ਦੇ ਰੂਪ ਦੇ ਵਿੱਚ ਲੁਧਿਆਣੇ 'ਚ ਉਤਾਰ ਸਕਦੀ ਆ, ਰਵਨੀਤ ਬਿੱਟੂ ਜੀ ਅਨੰਦਪੁਰ ਸਾਹਿਬ ਭੇਜੇ ਜਾ ਸਕਦੇ ਨੇ। ਕੀ ਇਦਾਂ ਦੇ ਸਮੀਕਰਨ ਵੀ ਸਮਝ ਆਉਂਦੇ ਨੇ?
ਦੇਖੋ, congress ਦੇ ਵਿੱਚ ਕਿਸੇ ਵੀ ਇਸ ਤਰੀਕੇ ਦੇ ਸਮੀਕਰਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਕੀ congress ਦੀ ਮਜਬੂਰੀ ਹੈ ਕਿ ਜਿੱਥੋਂ ਇਲੈਕਸ਼ਨ ਚਾਹਣਗੇ ਮਨੀਸ਼ ਤਿਵਾੜੀ ਉੱਥੋਂ ਉਹਨਾਂ ਨੂੰ ਲੜਾਉਣਗੇ, ਰਵਨੀਤ ਬਿੱਟੂ ਉਹਨਾਂ ਜਿੱਥੋਂ ਚਾਹਣਗੇ ਉੱਥੋਂ ਲੜਾਉਣਗੇ? ਯਾਨੀ ਸਿਟਿੰਗ ਐਮਪੀ ਦੀ ਟਿਕਟ, ਪਹਿਲੇ ਤੇ ਗੱਲ ਚੱਲੀ ਸੀਗੀ ਕਿ ਇਨ ਪ੍ਰਿੰਸੀਪਲ ਡਿਸੀਜਨ ਲੈ ਲਿਆ congress ਨੇ ਕਿ ਸਿਟਿੰਗ ਐਮਪੀ ਦੀ ਟਿਕਟ ਉਹ ਨਹੀਂ ਕੱਟਣਗੇ, ਪਰ ਹੁਣ ਜਦ ਪਿਛਲੇ ਦਿਨਾਂ ਦੇ ਵਿੱਚ ਸਕਰੀਨਿੰਗ ਕਮੇਟੀ ਦੀ meeting ਹੋਈ, ਉਹਦੇ ਵਿੱਚੋਂ ਹੀ ਗੱਲ ਨਿਕਲ ਕੇ ਆਈ ਕਿ ਜਿਨ੍ਹਾਂ ਸਿਟਿੰਗ ਐਮਪੀਜ਼ ਦੀ ਰਿਪੋਰਟ ਠੀਕ ਨਹੀਂ ਹੈ ਉਹਨਾਂ ਨੂੰ ਚੇਂਜ ਕੀਤਾ ਜਾ ਸਕਦਾ ਹੈ। ਖਡੂਰ ਸਾਹਿਬ ਤੋਂ ਜਸਵੀਰ ਸਿੰਘ ਡਿੰਪਾ ਉਹਨਾਂ ਇਲੈਕਸ਼ਨ ਲੜਨਗੇ congress ਦੀ ਟਿਕਟ ਤੇ ਕਿ ਨਹੀਂ, ਇਹ ਵੀ ਗੱਲ ਹਜੇ ਸਸਪੈਂਸ ਦੇ ਤੌਰ ਤੇ ਅੱਗੇ ਵਧ ਰਹੀ ਹੈ। ਇਸ ਕਰਕੇ ਤੁਸੀਂ dalla ਸਾਹਿਬ ਮੰਨ ਕੇ ਚੱਲੋ ਕਿ ਜਿਹਨੂੰ ਟਿਕਟ ਨਹੀਂ ਮਿਲੇਗੀ ਉਹ ਇੱਧਰ ਉੱਧਰ ਜਾਏਗਾ ਹੀ ਜਾਏਗਾ, ਔਰ ਜ਼ਿਆਦਾ ਸੰਭਾਵਨਾ ਹੈਗੀ ਹੈ aam aadmi ਪਾਰਟੀ ਜਾਏਗਾ। ਔਰ ਇਹ ਜਿਹੜੀ aam aadmi ਪਾਰਟੀ ਔਰ congress ਦੇ ਵਿੱਚ ਗੱਲਬਾਤ ਦੁਬਾਰਾ ਵੀ ਸ਼ੁਰੂ ਹੋਈ ਹੈ ਨਾ, ਉਹਦੇ ਵਿੱਚ ਇਹ ਐਂਟੀ ਪੋਚਿੰਗ ਵਾਲਾ ਵੀ ਇੱਕ ਫਾਰਮੂਲਾ ਐਡ ਕੀਤਾ ਗਿਆ ਹੈ ਕਿ ਬਈ ਜਿਨ੍ਹਾਂ ਨੂੰ ਅਸੀਂ ਟਿਕਟ ਨਹੀਂ ਦੇਵਾਂਗੇ ਉਹਨਾਂ ਨੂੰ ਤੁਸੀਂ ਟਿਕਟ ਦੇਣੀ ਹੈ ਜਾਂ ਨਹੀਂ ਦੇਣੀ ਹੈ। ਇਸ ਮੁੱਦੇ ਦੇ ਉੱਤੇ ਵੀ ਗੱਲ ਅੱਗੇ ਵਧ ਰਹੀ ਹੈ ਔਰ ਫਿਲਹਾਲ aam aadmi ਪਾਰਟੀ ਦੂਜੀ ਪਾਰਟੀਆਂ ਵੱਲ ਤੱਕ ਰਹੀ ਹੈ ਵੀ ਕਿਹੜੇ ਕੈਂਡੀਡੇਟ ਆਪਾਂ ਵਧੀਆ ਜਿਹੇ ਲੈ ਕੇ ਆਈਏ।
ਜੀ ਰਾਜੀਵ ਜੀ, ਬਹੁਤ ਹੀ ਅਹਿਮ ਗੱਲਾਂ ਦੇ ਉੱਤੇ ਤੁਸੀਂ ਆਪਣਾ ਪੱਖ ਰੱਖਿਆ। ਸੋ ਸਾਰੀਆਂ ਧਿਰਾਂ ਦਾ welcome ਹੈ, ਕੋਈ ਵੀ ਧਿਰ ਆਪਣੀ ਗੱਲ ਕੋਈ ਕਹਿਣੀ ਚਾਹੇ ਤੇ ਜ਼ਰੂਰ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਸੋ ਸਾਰੇ ਆਪਣੀ ਗੱਲ ਰੱਖ ਸਕਦੇ ਨੇ। ਰਾਜੀਵ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਿਆਖਿਆ ਕੀਤੀ ਅਹਿਮ ਮੁੱਦਿਆਂ ਦੀ। ਕੱਲ੍ਹ ਬੜਾ ਅਹਿਮ ਦਿਨ ਹੈ, ਕੱਲ੍ਹ ਅਸੀਂ ਇੱਕ ਵਾਰ ਫੇਰ ਸਾਰੇ ਮਹੱਤਵਪੂਰਨ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਬਹੁਤ ਧੰਨਵਾਦ।
ਧੰਨਵਾਦ ਜੀ।